ਅੱਜ ਕੱਲ੍ਹ ਤਕਰੀਬਨ ਤਕਰੀਬਨ ਹਰ ਤੀਜੀ ਜਾਂ ਚੌਥੀ ਲੇਡੀਜ਼ ਦਾ ਜਿਹੜਾ ਉਹ ਯੂਟਰਸ ਯਾਨੀ ਕਿ ਬੱਚੇਦਾਨੀ ਜਿਹੜੀ ਹੈ ਉਹ ਬਾਹਰ ਕੱਢ ਦਿੱਤੀ ਜਾਂਦੀ ਹੈ। ਬੱਚੇਦਾਨੀ ਦਾ ਜਿਹੜਾ ਉਹ ਬਹੁਤ ਵੱਡਾ ਰੋਲ ਹੁੰਦਾ ਕਿ ਜੇਕਰ ਇਹ ਫਾਲਤੂ ਚੀਜ਼ ਹੁੰਦੀ ਤਾਂ ਫਿਰ ਇਹ ਪਰਮਾਤਮਾ ਹੀ ਲਾ ਕੇ ਨਾ ਭੇਜਦਾ ਤੇ ਉਹਨਾਂ ਦੀ ਯੂਟਰਸ ਵੀ ਬਚਾਈ ਜਾ ਸਕਦੀ ਹੈ ਤੇ ਉਹਨਾਂ ਨੂੰ ਜਿਹੜੀ ਸਮੱਸਿਆ ਆ ਰਹੀ ਹੈ ਰਸੌਲੀਆਂ ਦੀ, ਉਹਨਾਂ ਨੂੰ ਜਿਹੜੀ ਸਮੱਸਿਆ ਆ ਰਹੀ ਹੈ PCOD, PCOS ਕਰਕੇ, ਉਸ ਤੋਂ ਬਾਅਦ ਅੱਗੇ ਜਿਹੜੀ ਸਮੱਸਿਆ ਪੈਦਾ ਹੁੰਦੀ ਹੈ ਲਕੋਰੀਆ ਦੀ ਤੇ ਹੋਰ ਸਾਰੀਆਂ ਚੀਜ਼ਾਂ ਜਿਹੜੀਆਂ ਪੈਦਾ ਹੁੰਦੀਆਂ ਯੂਟਰਸ ਦੇ ਵਿੱਚ, ਉਹਦੇ ਵਿੱਚ ਕਾਫੀ ਸਾਰੀ ਮਦਦ ਮਿਲਣ ਵਾਲੀ ਹੈ। ਫਿਰ ਕਿਉਂ ਅਜਿਹਾ ਹਾਲਾਤ ਬਣ ਜਾਂਦੇ ਨੇ ਕਿ ਇਸ ਨੂੰ ਕੱਢਣ ਦੀ ਐਡਵਾਈਸ ਦਿੱਤੀ ਜਾਂਦੀ ਵੀ ਇਸ ਨੂੰ ਕੱਢ ਦਿੱਤਾ ਜਾਵੇ, ਹੁਣ ਇਹਦਾ ਕੋਈ ਰੋਲ ਨਹੀਂ ਰਹਿ ਗਿਆ?
ਮੈਂ ਕਹਾਂਗਾ ਕਲਯੁੱਗ ਹੀ ਆ ਗਿਆ ਕੁਲਵੰਤ ਜੀ ਫੂਡ ਤੇ Health 'ਚ, ਕਿ ਮਾਤਾਵਾਂ ਤੇ ਭੈਣਾਂ ਸਭ ਤੋਂ ਜ਼ਿਆਦਾ ਸਫਰ ਕਰ ਰਹੀਆਂ ਨੇ ਜਿਹੜੀ ਫੂਡ ਦੀ ਗੜਬੜਾਂ ਹੋ ਰਹੀਆਂ ਅੱਜ ਦੇ ਟਾਈਮ 'ਚ। ਤੇ ਸਭ ਤੋਂ ਬੜੀ ਪ੍ਰੋਬਲਮ ਹੈ ਬੱਚੇ ਨਹੀਂ ਹੋ ਰਹੇ। ਨਵਾਂ ਜੋ ਹੈ ਵਿਆਹ ਜੋੜਾ, ਸਭ ਤੋਂ ਬੜੀ ਪ੍ਰੋਬਲਮ ਉਹਨਾਂ ਦੀ, ਕਹਿੰਦੇ ਵੀ ਬੱਚਾ ਨਹੀਂ ਹੋ ਰਿਹਾ, ਟੈਸਟ ਟਿਊਬ ਬੇਬੀ, ਫਲਾਣਾ ਫਰਟੀਲਿਟੀ ਸੈਂਟਰ। ਕਿਉਂ? ਕੁਝ ਸਾਈਨ ਹੈ ਜਿਹੜੇ ਤੁਹਾਨੂੰ ਦੱਸਦੇ ਨੇ ਤੁਹਾਡੀ ਬਾਡੀ 'ਚ ਐਸਟ੍ਰੋਜਨ ਵੱਧ ਗਿਆ, ਬ੍ਰੈਸਟ ਭਾਰੀ ਹੋਣ ਲੱਗੀ, ਪੁੜੇ ਜਿਵੇਂ ਆਪਾਂ ਕਹਿੰਦੇ ਲੱਕ ਤੇ ਪੁੜੇ ਭਾਰੀ ਹੋਣ ਲੱਗੇ। ਦੂਜੀ ਚੀਜ਼, ਪੀਰੀਅਡਸ 'ਚ ਪੇਨ ਹੁੰਦੀ ਹੈ ਆਉਣ ਤੋਂ ਪਹਿਲਾਂ ਜਾਂ ਪੀਰੀਅਡਸ ਦੇ ਵਿੱਚ, ਜਾਂ ਫਿਰ ਲਾਸਟ ਲੱਛਣ, ਇਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਨਹੀਂ ਹੁੰਦੀ, ਅਗਰ ਹੁੰਦੀ ਹੈ ਉਹ ਮਿਸਕੈਰੇਜ ਹੋ ਜਾਂਦਾ ਹੈ। ਜਿਹੜੀ ਕੁੜੀ ਨੂੰ PCOD PCOS ਹੈ ਉਹਨੂੰ ਡਾਕਟਰ ਦੋ ਦਵਾਈਆਂ ਜ਼ਰੂਰ ਦਿੰਦਾ ਹੈ। ਹਾਸੇ ਵਾਲੀ ਗੱਲ ਹੈ ਤੇ ਮੈਂ ਤੁਹਾਨੂੰ ਐਕਸਪਲੇਨ ਕਰੂੰਗਾ ਆਪਾਂ ਨੂੰ ਨੈਚੁਰਲੀ ਕਿਵੇਂ ਠੀਕ ਕਰ ਸਕਦੇ। 17-18 ਸਾਲ ਦੀ ਕੁੜੀ ਨੂੰ ਪਾਤਾ, ਜਦੋਂ ਵਿਚਾਰੀ ਵਿਆਹ ਕਰੂਗੀ ਉਹਨੇ ਉਹਦੇ ਅੰਦਰ ਇੰਨਾ ਨੁਕਸਾਨ ਕਰਤਾ ਹੋਣਾ ਕਿ ਉਹਨੂੰ ਜਦ ਉਹ ਬੱਚਾ ਪਲਾਨ ਕਰਨਗੇ ਜੋੜਾ, ਉਹ ਬੱਚਾ ਪਲਾਨ ਨਹੀਂ ਹੋਣਾ। ਡਾਕਟਰ ਤੱਕ ਪਹੁੰਚਣ ਤੋਂ ਪਹਿਲਾਂ ਕਿਵੇਂ ਸਹੀ ਕਰੀ ਜਾ ਸਕਦੀ ਹੈ, ਜੇ ਡਾਕਟਰ ਹੈਲਪ ਕਰ ਰਿਹਾ ਹੈ ਤਾਂ ਕੀ ਕਰਨਾ ਚਾਹੀਦਾ। ਮੈਂ ਕਿਹਾ ਹਾਂਜੀ, ਮੈਂ ਹੋਰ ਨੇੜੇ ਆ ਕੇ ਨਾ ਚੀਕਨ ਚਿੱਲਾਣ ਲੱਗ ਗਿਆ। ਸੇਮ ਚੀਜ਼ ਦ ਪਰਫੈਕਟ ਵੂਮਨ, ਆਪਾਂ ਨੂੰ ਬਰਥ ਕੰਟਰੋਲ ਪਿਲ ਦੀ ਲੋੜ ਨਹੀਂ ਪਏਗੀ ਤੇ ਬੱਚੀ ਜਦੋਂ ਵਿਆਹੀ ਜਾਏਗੀ ਤੇ ਬੱਚਾ ਪਲਾਨ ਕਰੇਗੀ, ਉਹ ਬੱਚਾ ਵੀ ਕਰ ਸਕਦੀ ਹੈ। ਤਾਂ ਲੌਜਿਕ ਸਮਝਣਾ, ਤੁਹਾਡੇ ਸਰੀਰ 'ਚ ਸਿਸਟਮ ਬਣ ਬਣ ਟੁੱਟੀ ਜਾਂਦੀ ਹੈ, ਤੁਹਾਨੂੰ ਕਦੇ ਨਹੀਂ ਪਤਾ ਲੱਗਦਾ।
ਸਤਿ ਸ਼੍ਰੀ ਅਕਾਲ ਜੀ, NEWS ASIA PUNJABI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਗੱਲ ਕਰਾਂਗੇ ਅੱਜ ਇੱਕ ਅਜਿਹੇ ਵਿਸ਼ੇ ਦੇ ਉੱਤੇ ਜਿਹੜਾ ਕਿ ਸਾਡੀਆਂ ਭੈਣਾਂ ਮਾਤਾਵਾਂ ਦੇ ਨੂੰ ਜਿਹੜਾ ਉਹ ਕਾਫੀ ਪਰੇਸ਼ਾਨ ਕਰ ਰਿਹਾ, ਜਿਸ ਕਰਕੇ ਜਿਹੜਾ ਉਹ ਅੱਜ ਕੱਲ੍ਹ ਤਕਰੀਬਨ ਤਕਰੀਬਨ ਹਰ ਤੀਜੀ ਜਾਂ ਚੌਥੀ ਲੇਡੀਜ਼ ਦਾ ਜਿਹੜਾ ਉਹ ਯੂਟਰਸ ਯਾਨੀ ਕਿ ਬੱਚੇਦਾਨੀ ਜਿਹੜੀ ਹੈ ਉਹ ਬਾਹਰ ਕੱਢ ਦਿੱਤੀ ਜਾਂਦੀ ਹੈ। ਤੇ ਬੱਚੇਦਾਨੀ ਯੂਟਰਸ ਜਿਹੜੀ ਹੈਗੀ ਆ ਉਹ ਸ੍ਰਿਸ਼ਟੀ ਦੀ ਉਤਪੱਤੀ ਹੈ। ਸ੍ਰਿਸ਼ਟੀ ਨੂੰ ਪੈਦਾ ਕਰਨ ਲਈ, ਸ੍ਰਿਸ਼ਟੀ ਨੂੰ ਅੱਗੇ ਵਧਾਉਣ ਦੇ ਵਿੱਚ ਬੱਚੇਦਾਨੀ ਦਾ ਜਿਹੜਾ ਉਹ ਬਹੁਤ ਵੱਡਾ ਰੋਲ ਹੁੰਦਾ। ਤੇ ਜੇਕਰ ਇਹ ਫਾਲਤੂ ਚੀਜ਼ ਹੁੰਦੀ ਤਾਂ ਫਿਰ ਇਹ ਪਰਮਾਤਮਾ ਹੀ ਲਾ ਕੇ ਨਾ ਭੇਜਦਾ, ਤੇ ਜੇਕਰ ਇਸ ਨੂੰ ਕੱਢਿਆ ਜਾ ਰਿਹਾ ਤਾਂ ਕਿਤੇ ਨਾ ਕਿਤੇ ਇਹਦੇ ਉੱਤੇ ਸਵਾਲੀਆ ਨਿਸ਼ਾਨ ਨੇ। ਤੇ ਅਸੀਂ ਅੱਜ ਇਸ ਵਿਚਾਰ ਚਰਚਾ ਦੇ ਵਿੱਚ ਅਜਿਹਾ ਹੱਲ ਕੱਢ ਕੇ ਲਿਆਵਾਂਗੇ ਜਿਸ ਨਾਲ ਮਾਤਾਵਾਂ ਭੈਣਾਂ ਦਾ ਜਿਹੜਾ ਇਸ ਸਮੱਸਿਆ ਤੋਂ ਜੂਝ ਰਹੀਆਂ ਨੇ, ਇਸ ਸਮੱਸਿਆ ਤੋਂ ਲੜ ਰਹੀਆਂ ਨੇ, ਉਸ ਸਮੱਸਿਆ ਤੋਂ ਛੁਟਕਾਰਾ ਪਾਉਣ ਦੇ ਵਿੱਚ ਉਹਨਾਂ ਨੂੰ ਬਹੁਤ ਵੱਡੀ ਮਦਦ ਮਿਲੇਗੀ ਤੇ ਉਹਨਾਂ ਦੀ ਯੂਟਰਸ ਵੀ ਬਚਾਈ ਜਾ ਸਕਦੀ ਹੈ। ਤੇ ਉਹਨਾਂ ਨੂੰ ਜਿਹੜੀ ਸਮੱਸਿਆ ਆ ਰਹੀ ਹੈ ਰਸੌਲੀਆਂ ਦੀ, ਉਹਨਾਂ ਨੂੰ ਜਿਹੜੀ ਸਮੱਸਿਆ ਆ ਰਹੀ ਹੈ PCOD, PCOS ਕਰਕੇ, ਉਸ ਤੋਂ ਬਾਅਦ ਅੱਗੇ ਜਿਹੜੀ ਸਮੱਸਿਆ ਪੈਦਾ ਹੁੰਦੀ ਹੈ ਲਕੋਰੀਆ ਦੀ ਤੇ ਹੋਰ ਸਾਰੀਆਂ ਚੀਜ਼ਾਂ ਜਿਹੜੀਆਂ ਪੈਦਾ ਹੁੰਦੀਆਂ ਯੂਟਰਸ ਦੇ ਵਿੱਚ, ਉਹਦੇ ਵਿੱਚ ਕਾਫੀ ਸਾਰੀ ਮਦਦ ਮਿਲਣ ਵਾਲੀ ਹੈ। ਰਵਿੰਦਰ ਜੀ, ਤੁਹਾਡਾ NEWS ASIA PUNJABI ਤੇ ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ। ਰਵਿੰਦਰ ਜੀ, ਬੱਚੇਦਾਨੀ ਜਿਹਨੂੰ ਆਪਾਂ ਯੂਟਰਸ ਕਹਿੰਦੇ ਆ, ਇਸ ਸ੍ਰਿਸ਼ਟੀ ਨੂੰ ਪੈਦਾ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਇਸੇ ਦਾ ਹੀ ਹੈ। ਕੀ ਮੈਂ ਠੀਕ ਕਰ ਰਿਹਾ?
ਬਿਲਕੁਲ ਸਹੀ ਜੀ, 100%।
ਤੇ ਇਹਦੇ ਵਿੱਚ ਫਿਰ ਜਦੋਂ ਕੋਈ ਖਰਾਬੀ ਆਉਂਦੀ ਹੈ, ਫਿਰ ਕਿਉਂ ਅਜਿਹਾ ਹਾਲਾਤ ਬਣ ਜਾਂਦੇ ਨੇ ਕਿ ਇਸ ਨੂੰ ਕੱਢਣ ਦੀ ਐਡਵਾਈਸ ਦਿੱਤੀ ਜਾਂਦੀ ਵੀ ਇਸ ਨੂੰ ਕੱਢ ਦਿੱਤਾ ਜਾਵੇ, ਹੁਣ ਇਹਦਾ ਕੋਈ ਰੋਲ ਨਹੀਂ ਰਹਿ ਗਿਆ?
ਜੀ ਬਿਲਕੁਲ ਸਹੀ ਹੈ ਕੁਲਵੰਤ ਜੀ। ਜਿਹੜਾ ਸਬਜੈਕਟ ਹੈ ਇਹ ਤਿੰਨ ਚਾਰ ਪਹਿਲੂ ਹੈ ਇਹਦੇ, ਆਪਾਂ ਇਹਨੂੰ ਕਹਿੰਦੇ ਹਾਂ ਗਿਲਟੀਆਂ, ਰਸੌਲੀਆਂ, ਫਾਈਬਰੋਇਡ, ਸਿਸਟ।
ਹੂੰ ਹੂੰ
ਇਹ ਫੀਮੇਲ ਆਰਗਨਸ ਦੇ ਵਿੱਚ, ਜਿਵੇਂ ਤੁਸੀਂ ਤਾਂ ਕੱਲੀ ਯੂਟਰਸ ਦੀ ਗੱਲ ਕਰੀਏ, ਬ੍ਰੈਸਟ ਵੀ ਆ ਜਾਂਦੇ ਆ, ਹੈਨਾ, ਬ੍ਰੈਸਟ ਦੇ ਨੇੜੇ ਤੇੜੇ ਵੀ ਆਉਂਦੇ ਆ, ਇਹ ਓਵਰੀਜ਼ ਦੇ ਉੱਪਰ ਵੀ ਆ ਜਾਂਦੇ ਆ ਜਾਂ ਫਿਰ ਯੂਟਰਸ ਦੇ ਵਿੱਚ ਵੀ ਆ ਜਾਂਦੇ ਆ।
ਬਿਲਕੁਲ ਬਿਲਕੁਲ।
ਹੁਣ ਯੂਟਰਸ ਬੱਚੇਦਾਨੀ ਹੈ, ਜਿਹੜੀ ਜ਼ਿਆਦਾਤਰ ਜਿਹੜਾ ਸਬਜੈਕਟ ਤੁਸੀਂ ਛੇੜਿਆ ਉਹਨੂੰ ਕਹਿੰਦੇ ਨੇ ਐਂਡਰੀਓਮੈਟੋਸਿਸ।
ਹੂੰ
ਉਹਦੇ ਚ ਕੀ ਹੁੰਦਾ, ਯੂਟਰਸ ਦੀ ਲਾਈਨਿੰਗ ਥਿਕ ਹੋ ਜਾਂਦੀ ਹੈ, ਉਹ ਇੱਕ ਸਬਜੈਕਟ ਹੈ।
ਹੂੰ
ਦੂਜਾ ਸਬਜੈਕਟ ਹੈ ਯੂਟਰਸ ਦੇ ਵਿੱਚ ਹੀ ਉਹਦੇ ਬਾਹਰ ਫਾਈਬਰੋਇਡ ਬਣ ਜਾਂਦਾ ਹੈ। ਤੀਜਾ ਸਬਜੈਕਟ ਹੈ ਯੂਟਰਸ ਦੇ ਵਿੱਚ ਹੀ ਉਹਦੇ ਬਾਹਰ ਰਸੌਲੀਆਂ ਬਣ ਜਾਂਦੀਆਂ।
ਹੂੰ
ਚੌਥਾ ਓਵਰੀਜ਼ ਜਿਹੜੀਆਂ ਫੀਮੇਲ ਦੇ, ਹਨਾ, ਕਹਿ ਦਈਏ ਚਾਹੇ, ਉਹਦੇ ਉੱਪਰ PCOD ਜਿਹਨੂੰ ਆਪਾਂ ਕਹਿੰਦੇ ਹਾਂ ਪੋਲੀਸਿਸਟਿਕ ਓਵਰੀਨ ਸਿੰਡਰਮ। ਚੌਥਾ ਹੈ ਬ੍ਰੈਸਟ ਦੇ ਵਿੱਚ ਸਿਸਟ ਬਣ ਜਾਂਦੇ ਆ। ਦੇਖੋ ਤੁਸੀਂ, ਇਹ ਭੈਣਾਂ ਤੇ ਮਾਤਾਵਾਂ ਨਾਲ ਹੀ ਸਬਜੈਕਟ ਰਿਲੇਟਡ ਹੈ, ਤਾਂ ਉਰੇ ਇੱਕ ਚੀਜ਼ ਸਮਝਣੀ ਹੈ, ਇਹ ਫੀਮੇਲ ਨੂੰ ਇਫੈਕਟ ਕਰਨ ਵਾਲਾ ਸਬਜੈਕਟ ਹੈ। ਤੇ ਜਿਵੇਂ ਤੁਸੀਂ ਕਿਹਾ ਕਾਇਨਾਤ ਨੂੰ ਅਗਲੀ ਪੀੜ੍ਹੀ ਨੂੰ ਜਨਮ ਦੇਣ ਵਾਲੀ, ਚਲਾਉਣ ਵਾਲੀ ਮਾਤਾ ਤੇ ਭੈਣਾਂ ਹੀ ਹੈ, ਇਹ ਸ੍ਰਿਸ਼ਟੀ ਨੇ ਐਵੇਂ ਬਣਾਇਆ ਹੋਇਆ। ਮਗਰ ਇਹ ਜਿਹਾ ਮੈਂ ਕਹਾਂਗਾ ਕਲਯੁੱਗ ਆ ਗਿਆ ਕੁਲਵੰਤ ਜੀ ਫੂਡ ਤੇ Health ਚ, ਕਿ ਮਾਤਾਵਾਂ ਤੇ ਭੈਣਾਂ ਸਭ ਤੋਂ ਜ਼ਿਆਦਾ ਸਫਰ ਕਰ ਰਹੀਆਂ ਨੇ ਜਿਹੜੀ ਫੂਡ ਦੀ ਗੜਬੜਾਂ ਹੋ ਰਹੀਆਂ ਅੱਜ ਦੇ ਟਾਈਮ 'ਚ। ਤਾਂ ਸਾਰੀ ਗੱਲ ਹੈ ਫੂਡ ਦੀ ਗੜਬੜਾਂ। ਅੱਜ ਤੋਂ 20 ਸਾਲ ਪਹਿਲਾਂ ਕਿਸੇ ਨੇ ਫਾਈਬਰੋਇਡ, ਸਿਸਟ, ਆਹ ਗੁਲਟੀਆਂ ਗੁਲਟੀਆਂ ਸੁਣੀਆਂ ਵੀ ਨਹੀਂ ਸੀ, ਕਦੇ ਟਾਵਾਂ ਟਾਵਾਂ ਹਜ਼ਾਰ 'ਚ ਇੱਕ ਬੰਦਾ ਹੁੰਦਾ ਸੀ। ਅੱਜ ਜਿਵੇਂ ਤੁਸੀਂ ਕਿਹਾ 33 ਤੋਂ 40% ਫੀਮੇਲਸ ਇਸ ਚੀਜ਼ ਦੇ ਸ਼ਿਕਾਰ ਬਣ ਗਏ। ਕਿਉਂ? ਇਹੋ ਜਿਹਾ ਕੀ ਹੋ ਗਿਆ? ਇਹੋ ਜਿਹਾ ਆਪਾਂ ਕੀ ਗੜਬੜਾ ਕਰ ਰਹੇ ਹਾਂ ਆਪਣੇ ਖਾਣੇ 'ਚ ਕੀ ਹੈ? ਜੇ ਤੁਸੀਂ ਵੱਡੇ ਸ਼ਹਿਰ 'ਚ ਜਾਓ, ਉੱਥੇ ਜਾ ਕੇ ਸਭ ਤੋਂ ਵੱਡੀ ਪ੍ਰੋਬਲਮ ਹੈ ਬੱਚੇ ਨਹੀਂ ਹੋ ਰਹੇ। ਨਵਾਂ ਜੋ ਹੈ ਵਿਆਹ ਜੋੜਾ, ਸਭ ਤੋਂ ਬੜੀ ਪ੍ਰੋਬਲਮ ਉਹਨਾਂ ਦੀ, ਕਹਿੰਦੇ ਬੱਚਾ ਨਹੀਂ ਹੋ ਰਿਹਾ, ਟੈਸਟ ਟਿਊਬ ਬੇਬੀ, ਫਲਾਣਾ ਫਰਟੀਲਿਟੀ ਸੈਂਟਰ। ਕਿਉਂ, ਕੀ ਗੱਲ ਹੈ? ਮੈਂ ਤਾਂ ਜੜ ਰੂਟ ਕਾਜ਼ ਸਮਝੂੰਗਾ, ਉਹਨੂੰ ਘਰ ਦੇ ਖਾਣੇ ਨਾਲ ਤੰਦਰੁਸਤ ਕਰੂੰਗਾ ਤੇ ਆਪਣਾ ਜੀਵਨ ਸਹੀ ਤਰੀਕੇ ਨਾਲ ਚਲਾਉਂਗਾ। ਹੁਣ ਪਹਿਲੀ ਚੀਜ਼, ਜੇ ਤੁਹਾਡਾ ਸਰੀਰ healthy ਹੈ, ਇਹੋ ਜਿਹੀ ਕੋਈ ਚੀਜ਼ ਨਹੀਂ ਹੈ ਜਿਹਨੂੰ ਇਹ ਆਪ ਠੀਕ ਨਹੀਂ ਕਰ ਸਕਦਾ। ਇਹ ਦੁਨੀਆ ਦੀ ਇਕੱਲੀ ਮਸ਼ੀਨ ਹੈ। ਜੇ ਤੁਸੀਂ ਮੇਲ ਹੋ, ਫੀਮੇਲ ਹੋ, ਡਸਨਟ ਮੈਟਰ, ਤੁਹਾਡੀ ਬਾਡੀ 'ਚ ਰੱਬ ਵੱਲੋਂ, ਕੁਦਰਤ ਵੱਲੋਂ ਸਭ ਕੁਝ ਹੈ ਇਹਨੂੰ ਠੀਕ ਕਰਨ ਲਈ ਜਿਹੜਾ ਕਿ ਦਿੱਤਾ ਹੋਇਆ। ਗੜਬੜ ਇਹ ਹੈ ਤੇਲ ਪਾਣੀ, ਮਤਲਬ ਫੂਡ, ਹਵਾ ਪਾਣੀ ਜਿਵੇਂ ਆਪਾਂ ਕਹਿੰਦੇ ਹਾਂ, ਤੇਲ ਪਾਣੀ ਕਿਵੇਂ ਦਾ ਉਹ ਮੈਟਰ ਕਰਦਾ।
ਹੂੰ
ਹੁਣ ਜਿਹੜਾ ਸਬਜੈਕਟ ਅੱਜ ਆਪਾਂ ਛੇੜਿਆ, ਮਾਤਾਵਾਂ ਦਾ ਸਬਜੈਕਟ ਹੈ, ਭੈਣਾਂ ਦਾ ਸਬਜੈਕਟ ਹੈ। ਇਹ ਸਬਜੈਕਟ ਖਾਣੇ ਨਾਲ, ਪੈਸਟੀਸਾਈਡਸ ਨਾਲ ਤੇ ਜਿਵੇਂ ਆਪਾਂ ਕਹਾਂਗੇ ਸਟ੍ਰੈਸ ਨਾਲ ਜੁੜਿਆ ਹੋਇਆ ਸਬਜੈਕਟ ਹੈ। ਹੁਣ ਸਿਸਟ ਹੈ ਕੀ? ਆਮ ਤੌਰ ਤੇ ਹਰ ਇੱਕ ਲੇਡੀ ਦੀ ਜਦੋਂ ਮਹੀਨੇ ਦਾ ਸਾਈਕਲ ਹੁੰਦਾ, ਮਾੜਾ ਮੋਟਾ ਸਿਸਟ ਬਣ ਕੇ ਟੁੱਟ ਜਾਂਦੀ ਹੈ।
ਇੱਕ ਕੇਸ ਇਹੋ ਜਿਹਾ ਜਿਹਨੂੰ ਆਪਾਂ ਕਹਿੰਦੇ ਹਾਂ ਹੁਣ ਜਿਹਨੂੰ ਪ੍ਰੋਬਲਮ ਆ ਗਈ, ਉਹਦੀ ਸਿਸਟ ਬਣੀ ਤਾਂ ਸਹੀ ਤੇ ਉਹ ਗਰੋ ਇਹ ਕਰਦੀ ਰਹੀ, ਉਹ ਟੁੱਟੀ ਨਹੀਂ ਮਹੀਨੇ ਦੇ ਸਾਈਕਲ 'ਚ। ਬੜੀ ਲੜਕੀਆਂ ਦੇ ਹੁੰਦਾ, ਬਹੁਤ ਲੇਡੀਜ਼ ਤੇ ਹੁੰਦਾ ਕਿ ਉਹਨਾਂ ਸਿਸਟ ਬਣਦੀ ਹੈ, ਪਤਾ ਵੀ ਨਹੀਂ ਲੱਗਦੀ, ਟੁੱਟ ਵੀ ਗਈ। ਇਹ ਉਹ ਕੇਸ ਨੇ ਜਿਹਨਾਂ 'ਚ ਬਣੀ ਤੇ ਉੱਪਰੋਂ ਦੀ ਉਹਦੀ ਬਾਡੀ ਨੇ ਉਹਨੂੰ ਕੁਝ ਦੇਤਾ ਤੇ ਉਹ ਬੜੀ ਹੋਣ ਲੱਗੀ, ਜਿਹਨੂੰ ਆਪਾਂ ਕਹਿੰਦੇ ਰਸੌਲੀ। ਉਹ ਰਸੌਲੀ ਚਾਹੇ ਸਿਸਟ ਰਹਿ ਜੇ, ਚਾਹੇ ਉਹ ਫਾਈਬਰੋਇਡ ਬਣ ਜੇ, ਫਿਰ ਉਹ ਬਹੁਤ ਜ਼ਿਆਦਾ ਦਿੱਕਤਾਂ ਚ ਆ ਜਾਂਦੀ ਹੈ, ਹੈਨਾ। ਤਾਂ ਆਪਾਂ ਦੋਨੋਂ ਤਿੰਨੋਂ ਸਬਜੈਕਟਸ ਨੂੰ ਟੱਚ ਕਰਾਂਗੇ। ਹੁਣ ਲੈਟਸ ਸੇ ਤੁਸੀਂ ਕਹਿੰਦਾ ਤੁਹਾਡੀ ਜਿਵੇਂ ਕਹਿੰਦਾ ਭਾਰ ਪੈਣ ਲੱਗ ਗਿਆ ਕਿ ਉਹ ਭਾਰੀ ਹੋ ਗਈ ਯੂਟਰਸ, ਉਹਨੂੰ ਐਂਡੋਮੈਟ੍ਰੀਓਸਿਸ ਕਹਿੰਦੇ ਆ। ਉਸ 'ਚ ਕੀ ਹੁੰਦਾ, ਜਿਹੜੀ ਯੂਟਰਸ ਦੀ ਲਾਈਨਿੰਗ ਹੈ, ਜਿਹੜੀ ਉਹਦੀ ਬਾਹਰੀ ਵਾਲ ਹੈ, ਉਹ ਮੋਟੀ ਹੋਣ ਲੱਗ ਗਈ। ਇਹਦੇ ਪਿੱਛੇ ਰੂਟ ਕਾਜ਼ ਹੈ too much insulin in the body. Simple, ਜਦੋਂ ਬਾਡੀ 'ਚ ਇਨਸੂਲਿਨ ਵੱਧ ਜਾਂਦਾ ਉਹਦੇ ਨਾਲ ਐਂਡੋਮੈਟ੍ਰੀਓਸਿਸ ਹੋ ਜਾਂਦਾ, ਜਿਹੜੀ ਕਿ ਲਾਈਨਿੰਗ ਥਿਕ ਹੋ ਜਾਂਦੀ ਹੈ। ਉਹ ਯੂਟਰਸ 'ਚ ਕਿਉਂ ਹੋਈ, ਉਹ ਕੀ ਹੋਇਆ, ਇਨਸੂਲਿਨ ਕਿਉਂ ਵਧੀ? ਕਿਉਂਕਿ ਇਨਸੂਲਿਨ ਤੇ ਐਸਟ੍ਰੋਜਨ, ਜਿਹੜਾ ਫੀਮੇਲ ਦਾ ਮੇਨ ਹਾਰਮੋਨ, ਅਗਰ ਤੁਸੀਂ ਗੱਲ ਸਮਝ ਲਓ ਈਸਟ੍ਰੋਜਨ ਜਾਂ ਐਸਟ੍ਰੋਜਨ ਫੀਮੇਲ ਦਾ ਹਾਰਮੋਨ ਹੈ, ਜਿਹੜਾ ਓਵਰੀਜ਼ ਹੁੰਦੀਆਂ ਜਿਹੜੀ ਫੀਮੇਲ ਦੇ ਨੀਚੇ ਉਰੇ, ਉਹ ਐਸਟ੍ਰੋਜਨ ਬਣਾਉਂਦੀ ਹੈ। ਜਦੋਂ ਜ਼ਿਆਦਾ ਐਸਟ੍ਰੋਜਨ ਬਣਾ ਦਿੰਦੀ ਹੈ, ਉਹਨਾਂ ਦੀ ਬਾਡੀ 'ਚ ਕੋਈ ਵੀ ਚੀਜ਼ ਗਰੋ ਕਰਨ ਆ ਜਾਂਦੀ ਹੈ, ਚਾਹੇ ਉਹ ਬੱਚਾ ਹੈ ਨਾ, ਅੰਡੇ ਤੋਂ ਬੱਚਾ ਬਣਾਉਣਾ, ਚਾਹੇ ਇੱਕ ਸਿਸਟ ਨੂੰ ਬੜਾ ਕਰਨਾ ਜਾਂ ਫਾਈਬਰੋਇਡ ਬਣਾ ਦੇਣਾ। ਗੱਲ ਸਿਰਫ ਇੰਨੀ ਕੁ ਲੌਜਿਕ ਹੈ ਜੇ ਤੁਸੀਂ ਦੋ ਹਾਰਮੋਨ ਸਮਝ ਲਓ, ਇਨਸੂਲਿਨ ਤੇ ਐਸਟ੍ਰੋਜਨ।
ਚਾਹੇ ਉਹ ਮੇਲ ਦੇ ਵਿੱਚ ਪ੍ਰੋਸਟੇਟ ਹੈ, ਉਹ ਵੀ ਵੱਡਾ ਹੋਣ ਲੱਗ ਜਾਂਦਾ।
ਜੀ, ਮੇਲ ਦੇ ਵਿੱਚ ਕੀ ਜੀ, ਲਿਵਰ ਖਰਾਬ ਹੋਣ ਦੇ ਕਰਕੇ ਐਸਟ੍ਰੋਜਨ ਨਿਕਲਣਾ ਹਟ ਜਾਂਦਾ ਹੈ, ਉਹ ਐਸਟ੍ਰੋਜਨ ਰਹਿ ਗਿਆ, ਹਾਂ, ਉਹਨੂੰ ਐਨਲਾਰਜ ਕਰ ਦਿੰਦਾ, ਉਹ ਅਲੱਗ ਗੱਲ ਹੈ।
ਤਾਂ ਉਹੀ ਕਹਿ ਰਿਹਾ, ਪ੍ਰੋਸਟੇਟ ਫਿਰ ਪ੍ਰੋਸਟੇਟ ਵਧਣ ਲੱਗ ਜਾਂਦਾ।
ਮੇਲਸ ਤਾਂ ਹੀ ਹੋਰ ਐਸਟ੍ਰੋਜਨ ਆਇਆ ਬਹੁਤ ਬੁਰਾ ਹੈ। ਮੇਲ ਦੀ ਬਾਡੀ 'ਚ ਐਸਟ੍ਰੋਜਨ ਵਧਿਆ, ਉਹਦਾ ਸੈਕਸ਼ੂਅਲ ਸਾਰੀ ਸ਼ਕਤੀ ਗਈ, ਉਹਦੀ ਪ੍ਰਜਨਨ ਦੀ ਸ਼ਕਤੀ, ਉਹਦਾ ਸੈੱਲ, ਉਹ ਜਿਹੜੇ ਆਪਾਂ ਕਹਿੰਦੇ ਹਾਂ ਸ਼ੁਕਰਾਣੂ ਕਾਊਂਟ ਗਿਆ, ਉਹਦਾ ਲਿਵਰ ਗਿਆ, ਉਹਦੇ ਜਿਵੇਂ ਆਪਾਂ ਕਹਿੰਦੇ ਹਾਂ ਹਿਪਸ ਵਧਣ ਲੱਗ ਜਾਣਗੇ, ਉਹਦਾ ਪ੍ਰੋਸਟੇਟ ਵੱਧ ਜਾਊਗਾ, ਉਹਦੇ ਮੈਨ ਬੂਬਸ ਕਹਿੰਦੇ ਇੰਗਲਿਸ਼ ਬੜੀ ਉਹ ਹੈ ਹਨਾ, ਕਿ ਉਹਦੇ ਛਾਤੀ ਤੇ ਭਾਰ ਆਉਣ ਲੱਗ ਜਾਂਦਾ, ਬਹੁਤ ਗੜਬੜਾਂ ਨੇ, ਉਹਦੀ ਆਵਾਜ਼ ਪਤਲੀ ਹੋ ਜਾਏਗੀ, ਸਕਿਨ ਪਤਲੀ ਹੋ ਜਾਏਗੀ, ਬਾਲ ਉੱਡ ਜਾਣਗੇ। ਉਹ ਮੇਲਸ ਨੂੰ ਹੈ। ਫੀਮੇਲਸ 'ਚ ਵਧਿਆ ਹੋਇਆ ਕੀ ਕਰਦਾ, ਬ੍ਰੈਸਟ ਭਾਰੀ ਹੁੰਦੀ ਹੈ। ਮੈਂ ਤੁਹਾਨੂੰ ਲੱਛਣ ਦਿੰਦਾ, ਐਸਟ੍ਰੋਜਨ ਵਧਿਆ ਹੋਇਆ, ਤੁਹਾਨੂੰ ਕੀ ਪਤਾ ਲੱਗੇ ਕਿ ਤੁਹਾਨੂੰ ਫਿਊਚਰ 'ਚ ਪ੍ਰੋਬਲਮ ਨਾ ਹੋਵੇ। ਹੁਣੇ ਕਿਵੇਂ ਆਪਾਂ ਕੁਝ ਸਾਈਨ, ਮੈਂ ਸਿੰਪਟਮਸ ਵੀ ਨਹੀਂ ਕਹੂੰਗਾ, ਕੁਝ ਸਾਈਨ ਹੈ ਜਿਹੜੇ ਤੁਹਾਨੂੰ ਦੱਸਦੇ ਤੁਹਾਡੀ ਬਾਡੀ 'ਚ ਐਸਟ੍ਰੋਜਨ ਵੱਧ ਗਿਆ। ਬ੍ਰੈਸਟ ਭਾਰੀ ਹੋਣ ਲੱਗੀ, ਪੁੜੇ ਜਿਵੇਂ ਆਪਾਂ ਕਹਿੰਦੇ ਲੱਕ ਤੇ ਪੁੜੇ ਭਾਰੀ ਹੋਣ ਲੱਗੇ। ਦੂਜੀ ਚੀਜ਼, ਪੀਰੀਅਡਸ 'ਚ ਪੇਨ ਹੁੰਦੀ ਹੈ ਆਉਣ ਤੋਂ ਪਹਿਲਾਂ ਜਾਂ ਪੀਰੀਅਡਸ ਦੇ ਵਿੱਚ। ਚਾਕਲੇਟ ਜਾਂ ਚਾਹ ਜਾਂ ਕਾਫੀ ਦੀ ਕ੍ਰੇਵਿੰਗ ਹੁੰਦੀ ਹੈ ਪੀਰੀਅਡਸ ਤੋਂ ਪਹਿਲਾਂ ਜਾਂ ਵਿੱਚ। ਮੂਡ ਬਹੁਤ ਉੱਪਰ ਥੱਲੇ ਹੋਣ ਲੱਗ ਗਿਆ, ਮਾੜਾ ਮੋਟਾ ਸਮਝਦਾ ਕਿਉਂਕਿ ਪੇਨ ਹੈ ਬੋਡੀ 'ਚ, ਬਹੁਤ ਮੂਡ ਉੱਪਰ ਥੱਲੇ ਹੋਣ ਲੱਗ ਗਿਆ। ਪੀਰੀਅਡਸ ਟਾਈਮ ਤੇ ਨਹੀਂ ਆਉਂਦੇ ਜਾਂ ਟਾਈਮ ਤੋਂ ਬਹੁਤ ਪਹਿਲਾਂ ਹੀ ਆ ਜਾਂਦੇ ਆ, ਜਾਂ ਫਿਰ ਮਹੀਨਾ ਮਹੀਨਾ ਸਕਿਪ ਕਰਨ ਲੱਗ ਗਏ ਬਿਨਾਂ ਪ੍ਰੈਗਨੈਂਸੀ ਤੋਂ। ਹੋਰ ਬਾਲ ਥਿਨ ਹੋਣ ਲੱਗ ਗਏ, ਸਕਿਨ ਥਿਨ ਹੋਣ ਲੱਗ ਗਈ ਤੇ ਚਿੜਚਿੜਾਪਨ ਜਨਰਲੀ ਰਹਿਣ ਲੱਗ ਗਿਆ। ਹੋਰ ਇਹ ਇਹੋ ਜਿਹੇ ਲੋਕ ਨੇ ਜਿਹਨਾਂ ਦਾ ਐਸਟ੍ਰੋਜਨ ਦਾ ਗੜਬੜ ਹੁੰਦੀ ਹੈ, ਇਹਨਾਂ ਨੂੰ ਮਹੀਨੇ 'ਚ ਨਾ ਇੱਕ ਵਾਰੀ ਪੁੱਠੀ ਜਿਹੀ ਕ੍ਰੇਵਿੰਗ ਉੱਠਦੀ ਹੈ ਕਿ ਅੱਜ ਕੁਝ ਅਜੀਬ ਜਿਹਾ ਹੀ ਖਾਣਾ। ਉਹ ਐ ਨਹੀਂ ਕਿ ਜਨਰਲੀ ਹੈ, ਇੱਕ ਵਾਰੀ ਸਭ ਕੁਝ ਸਾਈਕਲ ਦੇ ਨਾਲ ਉਲਟਾ ਸਿੱਧਾ ਹੋ ਜਾਂਦਾ, ਜਾਂ ਫਿਰ ਪੀਰੀਅਡਸ ਹੈਵੀ ਆਉਂਦੇ ਜਾਂ ਫਿਰ ਕੱਲੀ ਸਪੋਟਿੰਗ ਹੁੰਦੀ ਹੈ। ਇਹ ਕੁਝ ਲੱਛਣ ਨੇ। ਜਾਂ ਫਿਰ ਇੱਕ ਲਾਸਟ ਲੱਛਣ, ਇਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਨਹੀਂ ਹੁੰਦੀ, ਅਗਰ ਹੁੰਦੀ ਹੈ ਉਹ ਮਿਸਕੈਰੇਜ ਹੋ ਜਾਂਦਾ ਹੈ।
ਨੁਕਸਾਨ ਜਾਂ ਕਹਿੰਦਾ ਐਕਚੁਅਲ ਚ ਫਾਲਟ ਕਿਸ ਚੀਜ਼ ਦਾ? ਬਾਡੀ 'ਚ ਹਾਰਮੋਨ ਜਿਹੜੇ 28 ਤੋਂ 30 ਦਿਨ ਤੱਕ ਸਾਈਕਲ ਸੀ, ਉਹ ਟੁੱਟ ਗਿਆ। ਜਿੱਥੇ ਉਹ ਸਾਈਕਲ ਟੁੱਟਿਆ, ਸਾਰੇ ਕੰਮ ਖਰਾਬ। ਹੁਣ let's say breast ਦੇ ਵਿੱਚ ਇੱਕ ਛੋਟੀ ਸਿਸਟ ਬਣੀ, ਮਗਰ ਬਾਡੀ 'ਚ ਐਸਟ੍ਰੋਜਨ ਤੇ ਇਨਸੂਲਿਨ ਬਹੁਤ ਜ਼ਿਆਦਾ ਸੀ। ਉਹਨੇ ਉਹਨੂੰ ਦਿੱਤਾ ਫੂਡ, ਉਹ ਫੂਡ ਗਿਲਟੀ ਬਣ ਕੇ ਬ੍ਰੈਸਟ ਦੇ ਵਿੱਚ ਐਡੀ ਬੜੀ ਸਿਸਟ ਬਣ ਗਿਆ। ਫਿਰ ਤਾਂ ਉਸ ਤੋਂ ਅੱਗੇ ਜਾ ਕੇ ਫਿਰ ਪਹਿਲਾਂ ਉਹਨੂੰ ਕੱਢਣਗੇ, ਫਿਰ ਉਹ ਤੇ ਬਾਇਓਪਸੀ ਕਰਨਗੇ, ਫਿਰ ਲਿੰਫ ਗਲੈਂਡ ਕਰ ਦਿੰਦੇ ਆ, ਜਿਹੜਾ ਕਿ ਬਹੁਤ ਗਲਤ ਹੈ। ਮੈਂ ਲਿੰਫ ਨੂੰ ਬਚਾ ਕੇ ਖੁਸ਼ ਹਾਂ। ਜੇ ਸਿਸਟ ਆ ਜਾਂਦੀ ਹੈ ਓਵਰੀਜ਼ ਤੇ, ਫਿਰ ਤੁਹਾਨੂੰ ਕੀ ਦਿੰਦੇ ਆ? ਕੁਲਵੰਤ ਜੀ, ਦੇਖੋ, ਜਦ ਵੀ ਡਾਕਟਰ ਕੋਈ ਦਵਾਈ ਦਿੰਦਾ ਨਾ, ਉਹਨੂੰ ਬੈਕ ਟਰੈਕ ਕਰੋ। ਜਿਹੜੀ ਕੁੜੀ ਨੂੰ PCOD, PCOS ਹੈ, ਉਹਨੂੰ ਡਾਕਟਰ ਦੋ ਦਵਾਈਆਂ ਜ਼ਰੂਰ ਦਿੰਦਾ। ਹਾਸੇ ਵਾਲੀ ਗੱਲ ਹੈ ਤੇ ਮੈਂ ਤੁਹਾਨੂੰ ਐਕਸਪਲੇਨ ਕਰੂੰਗਾ ਆਪਾਂ ਨੂੰ ਨੇਚਰਲੀ ਕਿਵੇਂ ਠੀਕ ਕਰ ਸਕਦੇ। ਉਹਨੂੰ ਪ੍ਰੈਗਨੈਂਸੀ ਕੰਟਰੋਲ, ਜਿਹਨੂੰ ਬਰਥ ਕੰਟਰੋਲ ਪਿਲ, ਤੇ ਉਹਨੂੰ ਸ਼ੂਗਰ ਦੀ ਦਵਾਈ ਮੈਟਫੋਰਮਿਨ ਦਿੱਤੀ ਜਾਂਦੀ ਹੈ। ਮੈਂ ਹੱਸਦਾ ਕਿਉਂ? ਜਿਹੜੀ ਪਹਿਲੀ ਦਵਾਈ ਹੈ, ਇਹ ਐਸਟ੍ਰੋਜਨ ਨੂੰ ਡਾਊਨ ਕਰਦੀ ਹੈ, ਦੂਜੀ ਬਲੱਡ ਸ਼ੂਗਰ ਨੂੰ ਡਾਊਨ ਕਰਦੀ ਹੈ। ਮਗਰ ਕਿਵੇਂ? ਸਿੰਥੈਟਿਕਲੀ। ਗੱਲ ਸਮਝੋ ਤੁਸੀਂ, ਸਿੰਥੈਟਿਕਲੀ ਮਤਲਬ ਤੁਹਾਡੀ ਬਾਡੀ 'ਚ ਹੁਣ ਕਿਉਂਕਿ ਤੁਸੀਂ ਬਰਥ ਕੰਟਰੋਲ ਪਿਲ ਤੇ 17-18 ਸਾਲ ਦੀ ਕੁੜੀ ਨੂੰ ਪਾਤਾ, ਜਦੋਂ ਵਿਚਾਰੀ ਵਿਆਹ ਕਰੂਗੀ, ਉਹਨੇ ਉਹਦੇ ਅੰਦਰ ਇੰਨਾ ਨੁਕਸਾਨ ਕਰਤਾ ਹੋਣਾ ਕਿ ਉਹਨੂੰ ਜਦ ਉਹ ਬੱਚਾ ਪਲਾਨ ਕਰਨਗੇ ਜੋੜਾ, ਉਹ ਬੱਚਾ ਪਲਾਨ ਨਹੀਂ ਹੋਣਾ। ਫਿਰ ਡਾਕਟਰ ਕਹੂਗਾ, ਅੱਛਾ, ਹੁਣ ਬੱਚਾ ਪਲਾਨ ਨਹੀਂ ਹੋ ਰਿਹਾ, ਹੋਰ ਡਾਇਬੀਟਿਕ ਮੈਡੀਸਿਨ ਲੈ ਲਓ। ਉਹ ਵਿਚਾਰਾ ਡਾਕਟਰ ਤੁਹਾਡੀ ਗਲਤੀਆਂ ਦੀ ਕੱਟ ਕਰਨ ਲਈ, ਉਹਨੂੰ ਕੱਟਣ ਲਈ ਸੱਚੀਓ ਤੁਹਾਨੂੰ ਦਵਾਈ ਦੇ ਰਿਹਾ ਹੈ। ਡਾਕਟਰ ਦੀ ਗਲਤੀ ਨਹੀਂ ਹੈ ਉਰੇ, ਮੈਂ ਬਿਲਕੁਲ ਵੀ ਨਹੀਂ ਕਹੂੰਗਾ। ਉਹ ਹੈਲਪ ਕਰ ਰਿਹਾ ਐਸਟ੍ਰੋਜਨ ਤੇ ਇਨਸੂਲਿਨ ਨੂੰ ਲੋ ਕਰਨ ਦੀ। ਗਲਤੀ ਉਰੇ ਇਹ ਹੈ, ਨਾ ਡਾਕਟਰ ਨੂੰ ਨਾ ਤੁਹਾਨੂੰ ਇਹ ਪਤਾ ਹੈ ਇਹ ਦੋਨੋਂ ਵੱਧ ਕਿਉਂ ਰਹੇ ਹੈ, ਤੁਹਾਡੇ ਬੈਡ ਲਾਈਫ ਸਟਾਈਲ ਕਰਕੇ। ਤਾਂ ਇਹ ਪ੍ਰੋਬਲਮ ਡਾਕਟਰ ਤੱਕ ਪਹੁੰਚਣ ਤੋਂ ਪਹਿਲਾਂ ਕਿਵੇਂ ਸਹੀ ਕਰੀ ਜਾ ਸਕਦੀ ਹੈ? ਜੇ ਡਾਕਟਰ ਹੈਲਪ ਕਰ ਰਿਹਾ ਹੈ ਤਾਂ ਕੀ ਕਰਨਾ ਚਾਹੀਦਾ? ਤੁਹਾਨੂੰ ਆਪਣਾ ਲਾਈਫ ਸਟਾਈਲ ਸਿੰਪਲੀ, ਜਿਵੇਂ ਆਪਾਂ ਕਹਿੰਦੇ ਦਿਨਚਰਿਆ ਚੇਂਜ ਕਰਨ ਦੀ ਲੋੜ ਹੈ। ਹੁਣ ਜਿਹੜਾ ਮੈਂ ਐਗਜ਼ਾਮਪਲ ਦੇਣਾ ਕੁਲਵੰਤ ਜੀ, ਜਿਹੜਾ 2 ਮਿੰਟ ਲਈ ਨੂਡਲਾਂ ਹਨਾ, ਬੱਤੇ, ਕੋਕ, ਪੈਪਸੀ ਜਿਹੜੇ ਬੰਦੇ ਪੀ ਰਹੇ ਨੇ ਬਿਨਾਂ ਸੋਚੇ, ਇਹ ਨਹੀਂ ਸਮਝਦੇ ਕਿ ਉਹ ਆਪਣੀ ਬਾਡੀ 'ਚ ਕਰ ਕੀ ਰਹੀਆਂ ਚੀਜ਼ਾਂ। ਉਹ ਤੁਹਾਡੀ ਬਲੱਡ ਸ਼ੂਗਰ ਨੂੰ ਬਹੁਤ ਉੱਪਰ ਲੈ ਜਾਂਦਾ। ਠੀਕ ਹੈ, ਤੁਹਾਨੂੰ ਡਾਇਬੀਟੀਜ਼ ਨਹੀਂ ਹੈ, ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਹੁਣ ਹੋਇਆ ਕਿ ਸਰੀਰ ਨੇ ਉਹ ਬਲੱਡ ਸ਼ੂਗਰ ਵਧੀ ਹੋਈ ਨੂੰ ਘਟਾਉਣ ਲਈ ਬਣਾਇਆ ਇਨਸੂਲਿਨ। ਬਣ ਗਈ ਪ੍ਰੋਬਲਮ। ਹੋਰ ਇਨਸੂਲਿਨ ਕੌਣ ਬਣਾਉਂਦਾ? ਪੈਨਕ੍ਰੀਆ। ਜਦੋਂ ਇਨਸੂਲਿਨ ਬਣਨ ਲੱਗੀ ਜ਼ਿਆਦਾ, ਕੁਲਵੰਤ ਜੀ ਦੇਖੋ ਰੂਟ ਕਾਜ਼ ਕਿਵੇਂ ਹੈ। ਜਿਹੜੀ ਤੁਹਾਡੀ ਓਵਰੀਜ਼ ਨੇ, ਇਹ ਚੰਗੀ ਭਲੀ ਆ ਬੱਚੇਦਾਨੀ ਦੇ ਨਾਲ ਲੱਗੇ ਹੋਏ ਅੰਡੇ ਨਾ, ਜਿਹੜੇ ਆਪਾਂ ਕਹਿੰਦੇ ਜਿਹੜਾ ਐਗ ਨੂੰ ਫਰਟੀਲਾਈਜ਼ ਕਰਦੇ ਆ, ਐਗ ਬਣਾਉਂਦੇ ਆ ਇੱਕ ਤਰ੍ਹਾਂ ਦੇ, ਉਹ ਇਨਸੂਲਿਨ ਤੋਂ ਬਚਣ ਲਈ, ਇੰਟਰਸਟਿੰਗ ਗੱਲ ਹੈ, ਉਹ ਇਨਸੂਲਿਨ ਤੋਂ ਬਚਣ ਲਈ ਆਪਣੇ ਉੱਪਰ ਇਨਸੂਲਿਨ ਰੈਜ਼ਿਸਟੈਂਸ ਬਣਾ ਲੈਂਦੇ, ਕਿਉਂਕਿ ਜਿਵੇਂ ਆਪਾਂ ਕਹਿੰਦੇ ਹਾਂ ਇੰਗਲਿਸ਼ ਚ ਕਹਾਵਤ ਹੈ, "Excess of everything is bad." Insulin ਦਾ ਇੱਕ ਲੈਵਲ ਤੱਕ ਸਰੀਰ ਨੂੰ ਚਾਹੀਦਾ, ਉਹ ਤੋਂ ਉੱਪਰੋਂ ਜ਼ਹਿਰ ਹੈ। ਹੁਣ ਕਿਉਂਕਿ ਉਹਨੇ ਆਪਣੇ ਨੂੰ ਬਚਾਉਣ ਲਈ ਇੱਕ ਝਿੱਲੀ ਬਣਾ ਲਈ, ਹੁਣ ਕੀ ਹੋ ਰਿਹਾ ਹੈ? ਸਰੀਰ ਕਨਫਿਊਜ਼ਨ ਚ ਆ ਗਿਆ। ਇਹ ਉਹ ਗੱਲ ਹੋ ਗਈ ਕਿ ਜਿਵੇਂ ਆਪਾਂ ਦੋਨੋਂ ਗੱਲ ਕਰ ਰਹੇ ਹਾਂ, ਤੁਹਾਡਾ ਨਾ ਸਪੀਕਰ ਖਰਾਬ ਹੋ ਗਿਆ। ਇਮੇਜਿਨ ਕਰੋ ਕੁਲਵੰਤ ਜੀ, ਮੈਂ ਇਧਰੋਂ ਕਿਹਾ ਸਤਿ ਸ਼੍ਰੀ ਅਕਾਲ ਕੁਲਵੰਤ ਜੀ, ਤੁਸੀਂ ਬੋਲੇ ਨਹੀਂ। ਮੈਂ ਕਿਹਾ ਹਾਂਜੀ, ਮੈਂ ਹੋਰ ਨੇੜੇ ਆ ਕੇ ਨਾ ਚੀਕਣ ਚਿੱਲਾਣ ਲੱਗ ਗਿਆ। ਸੇਮ ਚੀਜ਼ ਤੁਹਾਡਾ ਲਿਵਰ ਤੇ ਤੁਹਾਡੀ ਓਵਰੀਜ਼ ਨਾਲ ਹੋ ਜਾਂਦਾ ਹੈ। ਓਵਰੀਜ਼ ਆਪਣੇ ਉੱਪਰ ਬਣਾ ਲੈਂਦੀਆਂ ਝਿੱਲੀ, ਓਵਰੀ ਇੱਕ ਹਾਰਮੋਨ ਬਣਾਉਂਦੀ ਹੈ ਇਨਸੂਲਿਨ, ਸੌਰੀ ਐਸਟ੍ਰੋਜਨ। ਲਿਵਰ ਕਹਿੰਦਾ ਪਹੁੰਚ ਗਿਆ। ਉਹ ਕਹਿੰਦਾ ਕਿਵੇਂ ਪਹੁੰਚ ਗਿਆ? ਉਹ ਇੱਕ ਹੋਰ ਹਾਰਮੋਨ ਬਣਾ ਕੇ ਭੇਜਦਾ ਬਲੱਡ ਮੀਡੀਆ, ਬਲੱਡ ਦੇ ਵਿੱਚੋਂ। ਪਹਿਲਾਂ ਓਵਰੀਜ਼ ਇਨਸੂਲਿਨ, ਉਹ ਐਸਟ੍ਰੋਜਨ ਪਾਉਂਦੀ ਹੈ ਬਲੱਡ 'ਚ, ਉਹ ਜਾ ਕੇ ਲਿਵਰ ਨੂੰ ਲੱਗ ਜਾਂਦਾ। ਲਿਵਰ ਇੱਕ ਹਾਰਮੋਨ ਪਾਉਂਦਾ ਬਲੱਡ 'ਚ, ਉਹ ਓਵਰੀਜ਼ ਨੂੰ ਜਾ ਕੇ ਟੱਚ ਹੁੰਦਾ ਤੇ ਕਹਿੰਦਾ ਬਈ ਆ ਗਿਆ। ਹੁਣ ਗੜਬੜ ਉਰੇ ਹੋ ਜਾਂਦੀ ਹੈ, ਕਿਉਂਕਿ ਇਹਦੇ ਉੱਪਰ ਝਿੱਲੀ ਬਣ ਗਈ, ਜਿਹੜੇ ਦੇ ਕੰਨ ਸੀ ਉਹ ਬਲੌਕ ਹੋ ਗਏ। ਸਿੱਧੀ ਗੱਲ ਹੈ, ਲਿਵਰ ਨੇ ਹੈਲੋ ਤਾਂ ਕਿਹਾ, ਵਾਪਸ ਸਤਿ ਸ੍ਰੀ ਅਕਾਲ ਤਾਂ ਬੁਲਾਈ, ਉਹ ਟੱਚ ਨਹੀਂ ਹੋਈ।
ਹੂੰ
ਹੁਣ ਤੁਹਾਡੀ ਬਾਡੀ ਸਟੂਪਿਡਲੀ, ਕਿਉਂਕਿ ਉਹਨੂੰ ਲੱਗਦਾ ਹੈ ਤੱਕ ਲਿਵਰ ਨੂੰ ਪਹੁੰਚਿਆ ਨਹੀਂ, ਉਹ ਹੋਰ ਐਸਟ੍ਰੋਜਨ ਬਣਾਈ ਜਾਂਦੀ ਹੈ, ਹੋਰ ਐਸਟ੍ਰੋਜਨ ਬਣਾਈ ਜਾਂਦੀ ਹੈ। ਹੁਣ ਉਹ ਐਸਟ੍ਰੋਜਨ ਤੁਹਾਡੇ ਛੋਟੀ ਜਿਹੀ ਸਿਸਟ, ਛੋਟੇ ਦਾਣੇ ਨੂੰ ਫੂਡ ਦੇਣ ਲੱਗ ਗਈ। ਕੁਲਵੰਤ ਜੀ, ਗੱਲ ਕੈਂਸਰ ਤੱਕ ਪਹੁੰਚ ਸਕਦੀ ਹੈ, ਮਗਰ ਉਹ ਅਲੱਗ ਮੈਟਰ ਹੈ। ਇਸ ਵਕਤ ਆਪਾਂ ਇਹ ਕਰ ਰਹੇ ਹਾਂ ਕਿ ਫਾਈਬਰੋਇਡ, ਸਿਸਟ, ਗਿਲਟੀਆਂ, ਰਸੌਲੀਆਂ ਦਾ ਰੂਟ ਕਾਜ਼ ਹੈ ਓਵਰੀਜ਼ ਤੇ ਬਾਡੀ 'ਚ ਜਿਹੜੇ ਹਾਰਮੋਨ ਨੇ ਉਹਦਾ ਤਾਲਮੇਲ ਹਿੱਲ ਗਿਆ। ਜੇ ਤੁਸੀਂ ਕੁਲਵੰਤ ਜੀ ਤੇ ਮੈਨੂੰ ਫੋਲੋ ਕਰਦੇ ਹੋ, ਤੁਹਾਨੂੰ ਪਤਾ ਹੈ ਆਪਣੇ ਕੋਲ ਨੈਚੁਰਲ ਵੇ ਹੈ ਬਲੱਡ ਸ਼ੂਗਰ ਲੋ ਕਰਨ ਦਾ, ਬਰਬਰਿਨ। ਬਰਬਰਿਨ ਆਟੋਮੈਟਿਕਲੀ ਬਲੱਡ ਸ਼ੂਗਰ ਲੋ ਕਰਦੀ ਹੈ। ਦੂਜੀ ਚੀਜ਼, ਆਪਣੇ ਕੋਲ ਨੈਚੁਰਲ ਤਰੀਕਾ ਹੈ ਹਾਰਮੋਨਸ ਬੈਲੈਂਸ ਕਰਨ ਦਾ। ਆਪਣੇ ਕੋਲ ਇੱਕ ਪ੍ਰੋਡਕਟ ਹੈ ਕੁਲਵੰਤ ਜੀ, ਉਹਦਾ ਨਾਮ ਹੈ ਦ ਪਰਫੈਕਟ ਵੂਮਨ, ਜਿਹਨੂੰ ਆਪਾਂ PCOD, PCOS management ਵੀ ਕਹਿ ਦਿੰਦੇ ਹਾਂ, ਮਗਰ ਉਹ ਕੋਈ ਵੀ ਫੀਮੇਲ ਪੀਰੀਅਡ ਸ਼ੁਰੂ ਹੋਣ ਤੋਂ ਪਹਿਲਾਂ ਤੋਂ ਲੈ ਕੇ ਪੀਰੀਅਡਸ ਬੰਦ ਹੋਣ ਤੋਂ ਬਾਅਦ ਤੱਕ ਲੈ ਸਕਦੀ ਹੈ।
ਹੂੰ
ਲੌਜੀਕਲ ਹੈ, ਕਿਉਂਕਿ ਇਹਦੇ ਵਿੱਚ ਕੋਈ ਵੀ ਆਪਾਂ ਨੇ ਹਾਰਮੋਨ ਨਹੀਂ ਪਾਇਆ, ਉਹਦੇ ਵਿੱਚ ਸਿਰਫ ਕੁਝ ਹਰਬਸ ਨੇ। ਹੁਣ ਬਰਬਰਿਨ ਕਿਸ ਚੀਜ਼ ਦਾ ਕੰਮ ਕਰ ਰਹੀ ਹੈ? ਮੈਟਫੋਰਮਿਨ ਦਾ। ਮੈਟਫੋਰਮਿਨ ਕਿਉਂ ਲੈਂਦਾ ਬੰਦਾ? ਬਲੱਡ ਸ਼ੂਗਰ ਲੋ ਕਰਨ ਲਈ। ਜਿਹੜਾ ਪ੍ਰੈਗਨੈਂਸੀ ਕੰਟਰੋਲ ਪਿਲ ਹੈ, ਉਹ ਕਿਉਂ ਲੈਂਦਾ ਡਾਕਟਰ? ਕਿਉਂਕਿ ਤੁਹਾਡੀ ਬੋਡੀ 'ਚ ਐਸਟ੍ਰੋਜਨ ਬਹੁਤ ਜ਼ਿਆਦਾ ਹੈ। ਜੇ ਤੁਸੀਂ ਲਿਵਰ ਨੂੰ ਸਹੀ ਕਰ ਲਓ, ਮਿਲਕ ਥਿਸਲ ਤੇ ਫੈਟੀ ਲਿਵਰ ਲੈ ਕੇ, ਪੋਟਾਸੀਅਮ ਸਿਟਰੇਟ ਲੈ ਕੇ, ਤੇ ਆ ਜਿਹੜਾ ਮੈਂ ਕਹਿੰਦਾ ਆਪਣਾ ਦ ਪਰਫੈਕਟ ਵੂਮਨ, ਆਪਾਂ ਨੂੰ ਬਰਥ ਕੰਟਰੋਲ ਪਿਲ ਦੀ ਲੋੜ ਨਹੀਂ ਪਏਗੀ ਤੇ ਬੱਚੀ ਜਦੋਂ ਵਿਆਹੀ ਜਾਏਗੀ ਤੇ ਬੱਚਾ ਪਲਾਨ ਕਰੇਗੀ, ਉਹ ਬੱਚਾ ਵੀ ਕਰ ਸਕਦੀ ਹੈ। ਤਾਂ ਲੌਜਿਕ ਸਮਝਣਾ, ਤੁਹਾਡੇ ਸਰੀਰ 'ਚ ਸਿਸਟਮ ਬਣ ਬਣ ਟੁੱਟੀ ਜਾਂਦੀ ਹੈ, ਤੁਹਾਨੂੰ ਕਦੇ ਨਹੀਂ ਪਤਾ ਲੱਗਦਾ। ਪ੍ਰੋਬਲਮ ਤਦੋਂ ਆਉਂਦੀ ਹੈ ਜਦੋਂ ਆਪਣਾ ਐਸਟ੍ਰੋਜਨ, ਇਨਸੂਲਿਨ ਵੱਧ ਗਿਆ। ਹੁਣ ਕੀ ਹੋਣਾ? ਬਾਡੀ ਛੋਟੀ ਸਿਸਟ ਆਈ ਤੇ ਉਹ ਵੱਡੀ ਹੋ ਗਈ। ਐਵੇਂ ਹੀ ਤੁਹਾਡੀ ਜਿਹਨੂੰ ਕਹਿੰਦੇ ਆਪਾਂ ਬੱਚੇਦਾਨੀ ਭਾਰੀ ਹੋ ਗਈ, ਉਹਦੀ ਜਿਹੜੀ ਲਾਈਨਿੰਗ ਹੈ ਮੋਟੀ ਹੋ ਗਈ। ਉਹਦਾ ਰੀਜ਼ਨ ਕਿਆ ਹੈ? ਤੁਹਾਡੀ ਬਾਡੀ 'ਚ ਇਨਸੂਲਿਨ ਤੇ ਐਸਟ੍ਰੋਜਨ ਇੰਨਾ ਜ਼ਿਆਦਾ ਹੈ, ਉਹਨੇ ਤੁਹਾਡੀ ਲਾਈਨਿੰਗ ਮੋਟੀ ਕਰਨ ਲੱਗ ਪਈ। ਜਿਵੇਂ ਆਪਾਂ ਕਹਿੰਦੇ ਲਿਵਰ ਫੈਟੀ ਹੋ ਗਿਆ ਕੁਲਵੰਤ ਜੀ, ਇੱਕ ਤਰ੍ਹਾਂ ਲੌਜੀਕਲੀ ਇਹ ਵੀ ਕਿਹਾ ਜਾ ਸਕਦਾ ਕਿ ਤੁਹਾਡੀ ਯੂਟਰਸ ਫੈਟੀ ਹੋ ਗਈ, ਤਾਂ ਹੀ ਤਾਂ ਭਾਰ ਪੈਂਦਾ ਫੀਲ ਹੁੰਦਾ, ਉਹ ਕਢਾ ਦਿੰਦੇ ਆ।
ਹੂੰ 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 ਹੂੰ
ਤੇ ਉਹ ਕਢਾਉਣ ਦਾ ਕੋਈ ਫਾਇਦਾ ਨਹੀਂ ਹੈ। ਹਾਂ, ਮਗਰ ਗੱਲ ਅਗਰ ਉੱਥੇ ਪਹੁੰਚ ਗਈ, ਡਾਕਟਰ ਵਿਚਾਰਾ ਕੀ ਕਰੇ ਕਿ ਗੱਲ ਪਹੁੰਚ ਇੰਨੀ ਬੁਰੀ ਗਈ ਕਿ ਤੁਹਾਡੇ ਸਰਵਾਈਵਲ ਨੂੰ ਬਚਾਉਣ ਲਈ ਯੂਟਰਸ ਕੱਢਣੀ ਪੈ ਗਈ, ਉਹ ਗੱਲ ਵੱਖਰੀ ਹੈ। ਮਗਰ there are always ਹਜ਼ਾਰਾਂ ਤਰੀਕੇ ਨੇ, ਤੁਸੀਂ ਆਪਣੇ ਨੂੰ ਪਹਿਲਾਂ ਹੀ healthy ਕਰ ਲਓ ਕਿ ਤੁਹਾਨੂੰ ਉਸ ਪੁਆਇੰਟ ਤੱਕ ਜਾਣੇ ਨਾ ਪਏ ਜਿੱਥੇ ਕੁਦਰਤ ਨੇ ਦਿੱਤੀ ਹੋਈ ਇੰਨੀ ਸੋਹਣੀ ਚੀਜ਼ ਤੁਹਾਡੀ ਬਾਡੀ ਚੋਂ ਕੱਢ ਦਿੱਤੀ ਜਾਏ। ਬੜੇ ਲੋਕ ਕਹਿੰਦੇ ਵਿਆਹ ਹੋ ਗਿਆ ਜੀ ਤੇ ਬੱਚੇ ਵੀ ਹੋ ਗਏ, ਹੁਣ ਕਢਾ ਦਿੰਦੇ ਆ।
ਹੂੰ
ਕਿਉਂ ਬਈ? ਹੈ ਤਾਂ ਕੋਈ ਨੈਚੁਰਲ ਚੀਜ਼, ਉਹਦਾ ਕੋਈ ਨਾ ਕੋਈ ਹੋਰ ਅਲੱਗ ਹਜ਼ਾਰਾਂ ਫੰਕਸ਼ਨ ਹੋਣਗੇ ਸਰੀਰ 'ਚ। ਸਿਰਫ ਬੱਚਾ ਪੈਦਾ ਕਰਨਾ ਫੰਕਸ਼ਨ ਨਹੀਂ ਹੁੰਦਾ। ਜੇ ਉਹ ਸਰੀਰ 'ਚ ਲੱਗਿਆ ਹੋਇਆ, ਉਹ ਅੰਗ ਦਾ ਕੋਈ ਨਾ ਕੋਈ ਹੋਰ ਕਾਰਨ ਵੀ ਹੈ, ਉਹਦਾ ਹੋਰ ਵੀ ਕੋਈ ਰੀਜ਼ਨ ਹੈ।
ਤਾਂ ਆਪਾਂ ਕੋਸ਼ਿਸ਼ ਹਮੇਸ਼ਾ ਹੁੰਦੀ ਹੈ ਕਿ ਬਾਡੀ ਦੇ ਪਾਰਟ ਨੂੰ ਪ੍ਰੀਜ਼ਰਵ ਕਰ ਦਿੱਤਾ ਜਾਵੇ। ਜੇ ਤੁਹਾਨੂੰ ਮੂਡ ਸਵਿੰਗ ਹੁੰਦੇ ਨੇ, ਪੀਰੀਅਡ 'ਚ ਪੇਨ ਹੁੰਦੀ ਹੈ, ਲੱਤਾਂ ਗੋਡੇ ਜਾਂ ਲੱਤਾਂ ਤੇ ਪੇਟ ਜਾਂ ਪਿੱਛੋਂ ਪੇਟ ਦੁਖਦਾ, ਢਿੱਡ ਪਿੱਠ ਦੁਖਦੀ ਹੈ, ਜੇ ਤੁਹਾਡਾ ਪੀਰੀਅਡ ਨਾਰਮਲ ਨਹੀਂ ਰਿਹਾ ਹੈ ਨਾ, ਜੇ ਤੁਹਾਨੂੰ ਕਨਸੀਵ ਨਹੀਂ ਹੋ ਰਿਹਾ, ਇਹ ਸਾਰੇ ਲੱਛਣ ਹੁਣੇ ਫੜਨੇ ਚਾਹੀਦੇ ਹੈ। ਤੇ ਹੁਣੇ ਇੱਕ ਹੋਰ ਚੀਜ਼ ਕੁਲਵੰਤ ਜੀ, ਕਨਸਟੀਪੇਸ਼ਨ ਤੇ ਫਾਈਬਰੋਇਡ ਸਾਡੀ ਆਪਣੀ ਆਬਜ਼ਰਵੇਸ਼ਨ ਹੈ, ਕਨਸਟੀਪੇਸ਼ਨ ਰਹਿਣੀ ਇੱਕ ਫੀਮੇਲ ਨੂੰ ਫਿਊਚਰ ਚ ਫਾਈਬਰੋਇਡ ਤੇ ਪੀਸੀਓਡੀ ਪੀਸੀਓਐਸ ਦਾ ਪੱਕਾ ਯਕੀਨ ਹੈ। ਕਿਉਂਕਿ ਹੁਣ ਦੇਖੋ ਕਨਸਟੀਪੇਸ਼ਨ ਕਿਉਂ ਹੁੰਦੀ ਹੈ?
ਹੂੰ
ਜਾਂ ਲਿਵਰ ਖਰਾਬ ਹੈ ਜਾਂ ਕਨਸਟੀਪੇਸ਼ਨ ਕਰਕੇ ਲਿਵਰ ਖਰਾਬ ਹੋ ਜਾਊਗਾ। ਲਿਵਰ ਖਰਾਬ ਹੋਇਆ, ਐਸਟ੍ਰੋਜਨ ਨੂੰ ਇੰਬੈਲੈਂਸ ਕਰ ਦੇਗਾ।
ਹੂੰ
ਤਾਂ ਜੇ ਤੁਹਾਡੇ ਬੱਚੀ ਨੂੰ ਜਾਂ ਤੁਹਾਨੂੰ ਫੀਮੇਲ ਤੁਸੀਂ ਕਨਸਟੀਪੇਸ਼ਨ ਹੈ, ਇਹ ਬਹੁਤ ਬੁਰਾ ਸਾਈਨ ਹੈ, ਉਹਨੂੰ ਸਭ ਤੋਂ ਪਹਿਲਾਂ ਹੈਂਡਲ ਕਰਨਾ, ਕਿਉਂਕਿ ਉਹ ਕੀ ਹੁੰਦਾ ਜਦੋਂ ਇੱਕ ਵਾਰ ਨਾਲੀ ਬਲੌਕ ਹੋ ਗਈ, ਜਿਹੜੀ ਚੀਜ਼ ਨੂੰ ਸਾਫ਼ ਕਰਨ ਦੀ ਰਿਸਪੌਂਸਿਬਲ ਹੈ ਉਹ ਤੇ ਪ੍ਰੈਸ਼ਰ ਪੈ ਗਿਆ। ਜੇ ਲਿਵਰ ਫੈਟੀ ਨਹੀਂ ਹੈ ਤਾਂ ਹੋ ਜਾਊਗਾ, ਜੇ ਹੋ ਗਿਆ ਤੁਹਾਡੀ ਐਸਟ੍ਰੋਜਨ ਵੱਧ ਜਾਣੀ ਹੈ, ਕਿਉਂਕਿ ਤੁਹਾਡੀ ਬੋਡੀ ਚੋਂ ਐਸਟ੍ਰੋਜਨ ਨੂੰ ਬੈਲੈਂਸ ਕਰਨ ਵਾਲਾ ਲਿਵਰ ਹੈ, ਹੈ ਨਾ। ਫੈਟੀ ਲਿਵਰ ਤਾਂ ਹੋ ਗਿਆ ਹੋਊਗਾ, ਪੀਸੀਓਡੀ ਪੀਸੀਓਐਸ ਫਾਈਬਰੋਇਡ ਹੋ ਸਕਦਾ ਹੈ।
ਹੂੰ ਹੂੰ
ਤਾਂ ਆਪਣੇ ਲਈ ਬਹੁਤ ਇੰਪੋਰਟੈਂਟ ਸਬਜੈਕਟ ਹੈ ਫੀਮੇਲਸ ਦੀ Health. ਜੇ ਜੋ ਕੁਝ ਕਰਿਆ ਜਾ ਸਕਦਾ ਹੈ ਨਾ ਇਹ ਪ੍ਰੀਜ਼ਰਵ ਕਰਨ ਲਈ, ਉਹ ਮੇਰੇ ਹਿਸਾਬ ਨਾਲ ਰੱਬ ਨੇ ਕਿਹਾ ਜਿਵੇਂ ਬਹੁਤ ਵੱਡਾ ਕੰਮ ਹੈ, ਉਹ ਚੰਗਾ ਪੁੰਨ ਹੈ। ਤਾਂ ਡਾਈਟ ਪਹਿਲੇ ਨੰਬਰ ਤੇ ਡਾਈਟ, ਜਿਵੇਂ ਕਿ ਇਲਾਜ ਵੱਲੋਂ ਹੁਣ ਮੈਂ ਕਿੱਧਰ ਨੂੰ ਜਾਊਂਗਾ, ਗੋਭੀ, ਪੱਤਾ ਗੋਭੀ, ਬਰੋਕਲੀ, ਮੂਲੀ, ਤਿੰਨੋਂ ਸ਼ਿਮਲਾ ਮਿਰਚਾਂ, ਹੈ ਨਾ, ਬੀਟ ਰੂਟ ਜਿਹਨੂੰ ਆਪਾਂ ਚੁਕੰਦਰ ਕਹਿੰਦੇ ਹਾਂ ਜੇ weight loss ਦੀ ਟੈਨਸ਼ਨ ਨਹੀਂ ਹੈ, ਗਾਜਰ, ਇਹ ਚੀਜ਼ਾਂ ਤੁਹਾਡੇ ਖਾਣੇ 'ਚ ਸਲਾਦ 'ਚ ਹੋਣੀ ਚਾਹੀਦੀਆਂ, ਕਿਉਂਕਿ ਇਹ ਤੁਹਾਡੀ ਬਾਡੀ 'ਚ ਵਿਟਾਮਿਨ ਸੀ ਦੇਣਗੀਆਂ ਤੇ ਕਰੂਸੀਫਰਸ ਵੈਜੀਟੇਬਲ, ਗੋਭੀ, ਪੱਤਾ ਗੋਭੀ, ਬਰੋਕਲੀ ਤੁਹਾਡਾ ਐਸਟ੍ਰੋਜਨ ਬੈਲੈਂਸ ਕਰਨਗੇ ਤੇ ਲਿਵਰ ਨੂੰ ਸਾਫ਼ ਕਰਨਗੇ। ਕੀ ਨਹੀਂ ਹੋਣਾ ਚਾਹੀਦਾ? ਇਹ ਜਿੰਨੇ ਬੱਤੇ ਖੋਲਣ ਵਾਲੇ, ਪੀਣ ਵਾਲੇ ਆਪਣੇ ਪ੍ਰੀਜ਼ਰਵਡ ਖਾਣੇ ਆ, ਜਿਹੜੀ ਵੀ ਚੀਜ਼ ਫੂਡ ਪੈਕਡ ਹੈ, ਜਿਹੜੀ ਸ਼ੈਲਫ ਤੋਂ ਚੱਕ ਕੇ ਤੁਸੀਂ ਖਾ ਪੀ ਲੈਂਦੇ ਹੋ ਨਾ, ਉਹ ਪ੍ਰੀਜ਼ਰਵੇਟਿਵ ਹੈ।
ਹੂੰ
ਉਸ ਪ੍ਰੀਜ਼ਰਵੇਟਿਵ ਚ ਕਿਆ ਪਾਇਆ ਹੈ ਕੁਲਵੰਤ ਜੀ? ਮੋਨੋਸੋਡੀਅਮ ਗਲੂਕੋਨੇਟ ਜਾਂ ਐਕਸੈਸਿਵ ਚੀਨੀ ਜਾਂ ਐਕਸੈਸਿਵ ਸੋਡੀਅਮ, ਪ੍ਰੀਜ਼ਰਵੇਟਿਵ ਹੈ ਜੀ ਇਹ। ਮੋਨੋਸੋਡੀਅਮ ਗਲੂਕੋਨੇਟ ਕਿਆ ਹੈ ਜੀ?
ਹੂੰ ਹੂੰ
ਅਜੀਨੋਮੋਟੋ। ਉਹ ਤੁਹਾਡੀ ਬਲੱਡ ਸ਼ੂਗਰ ਨੂੰ 3 ਗੁਣਾ ਚੱਕ ਦਿੰਦਾ, that means ਓਨੀ ਇਨਸੂਲਿਨ ਬਣਦੀ ਹੈ। ਛੋਟੀ ਚੀਜ਼, ਇਹ ਪ੍ਰੋਬਲਮ ਗਈ ਬਾਗ, ਫਾਈਬਰੋਇਡ ਹੋ ਗਿਆ ਜਾਂ ਪੀਸੀਓਡੀ ਪੀਸੀਓਐਸ ਜ਼ਿਆਦਾ ਹੋ ਗਈ, ਆਪਾਂ ਨੇ ਆਰਗੈਨਿਕ ਸਬਜ਼ੀ ਦੀ ਭਾਲ ਕਰਨੀ ਸ਼ੁਰੂ ਕਰ ਦੇਣੀ ਹੈ। ਕੋਸ਼ਿਸ਼, ਅਗਰ ਨਹੀਂ ਮਿਲਦੀ ਥੋੜਾ ਬਹੁਤਾ ਸੈਲਡ ਖਾਓ, ਨਾਲੇ ਸੁਪਰ ਡੂਪਰ ਮੀਲ ਆਰਗੈਨਿਕ ਸਬਜ਼ੀਆਂ ਦਾ ਕੰਸੈਂਟਰੇਟ ਹੈ। ਰੀਜ਼ਨ, ਜਿਹੜਾ ਪੈਸਟੀਸਾਈਡ ਸਪਰੇ ਹੁੰਦਾ ਨਾ ਕੁਲਵੰਤ ਜੀ, ਉਹ ਫੀਮੇਲ ਬਾਡੀ 'ਚ ਬਿਲਕੁਲ ਐਸਟ੍ਰੋਜਨ ਵਾਂਗੂ ਕੰਮ ਕਰਦਾ ਹੈ। ਸਰੀਰ ਨੂੰ ਲੱਗਦਾ ਐਸਟ੍ਰੋਜਨ ਆ ਗਿਆ, ਤੇ ਪੈਸਟੀਸਾਈਡ ਦਾ ਕੰਮ ਇਹੀ ਹੈ ਕਿ ਹਾਂ ਚੀਜ਼ਾਂ ਨੂੰ ਬਚਾਉਣਾ ਤੇ ਗਰੋਥ ਹਾਰਮੋਨ ਆ, ਉਹ ਪੁੱਠੇ ਤਰੀਕੇ ਨਾਲ ਸਿੰਥੈਟਿਕ ਐਸਟ੍ਰੋਜਨ ਵਾਂਗੂ ਬਾਡੀ 'ਚ ਜਾ ਕੇ ਗਰੋਥ ਹਾਰਮੋਨ ਬਣਾ ਦਿੰਦਾ ਤੇ ਬਾਡੀ ਸਾਰੀ ਹਿਲਾ ਦਿੰਦਾ।
ਹੂੰ ਹੂੰ ਹੂੰ
ਤਾਂ ਹੀ ਜਿਹੜਾ ਵੀ ਤੁਸੀਂ ਕੋਈ ਹਨਾ, ਜਿਹੜਾ ਕਿ ਥੋੜਾ ਸੋਚਣ, ਸਹੀ ਸੋਚਣ ਵਾਲਾ Health ਡਿਪਾਰਟਮੈਂਟ ਦੇ ਲੋਕ ਹੋਣਗੇ, ਉਹ ਹਮੇਸ਼ਾ ਕਹਿਣਗੇ ਕੋਸ਼ਿਸ਼ ਕਰੋ ਆਰਗੈਨਿਕ।
ਤੇ ਅੱਜ ਕੱਲ੍ਹ ਜਿਵੇਂ ਸਰਦੀਆਂ ਦੇ ਵਿੱਚ ਸਬਜ਼ੀਆਂ ਬਹੁਤ ਸੋਹਣੀਆਂ ਆਈਆਂ ਨੇ, ਘੱਟ ਸਪਰੇਅ ਤੋਂ ਵੀ ਆਉਂਦੀਆਂ ਨੇ। ਅਗਰ ਸਪਰੇਅ ਜ਼ਿਆਦਾ ਤੁਹਾਨੂੰ ਲੱਗਦਾ, ਉਹਨਾਂ ਨੂੰ ਜਿਵੇਂ ਮੈਂ ਦੱਸਿਆ ਇੱਕ ਬਾਲਟੀ 'ਚ ਸਾਰੀ ਸਬਜ਼ੀਆਂ ਡੁਬੋ ਕੇ ਪਾਣੀ 'ਚ, ਉਸ 'ਚ 2-3 ਚਮਚ ਐਪਲ ਸਾਈਡਰ ਪਾ ਕੇ 2-3 ਘੰਟੇ ਰਹਿਣ ਦਿਓ, ਉਹਦੇ ਉੱਪਰੋਂ ਪੈਸਟੀਸਾਈਡ ਦਾ ਇਫੈਕਟ ਕੱਢ ਦੂਗਾ। ਬਟ ਕੋਸ਼ਿਸ਼ ਕਰੋ ਕੋਈ ਬੰਦਾ ਲੱਭੋ ਘਰ ਦੇ ਲਾਗੇ ਤੱਕ, ਕੋਈ ਕਿਸਾਨ ਜਿਹੜਾ ਆਰਗੈਨਿਕ ਉਗਾਉਣ ਲੱਗ ਜੇ ਤੇ ਤੁਹਾਡੇ ਕੋਲ ਆਰਗੈਨਿਕ ਵਧੀਆ ਘਰ ਦੀ ਸਬਜ਼ੀ ਹੋਵੇ। ਅਗਰ ਸਾਰੀਆਂ ਪ੍ਰੋਬਲਮਾਂ ਨਹੀਂ ਹੋ ਰਹੀਆਂ, ਨਹੀਂ ਸੋਲਵ ਹੋ ਰਹੀਆਂ, ਸਲਾਦ ਫਿਰ ਵੀ ਖਾਣਾ, ਆਪਣੇ ਘਰ ਸਪਰਾਊਟਸ ਬਣਾ ਕੇ ਆਰਗੈਨਿਕ ਦਾਲਾਂ ਦੇ ਜਾਂ ਆਰਗੈਨਿਕ ਮਸਟਰਡ, ਚੀਆ, ਇਹ ਸਭ ਨੂੰ ਸਪਰਾਊਟ ਕਰ ਲਓ ਘਰੇ। ਜਿਹਨੂੰ ਜਿਹਨੂੰ ਤੁਸੀਂ ਅਲਸੀ ਨੂੰ ਸਪਰਾਊਟ ਕਰ ਸਕਦੇ ਹੋ, ਉਹ ਵੀ ਤੁਹਾਡੇ ਮਾਈਕਰੋ ਗ੍ਰੀਨਸ ਹੈ, ਉਸ ਦੇ ਵਿੱਚ ਵੀ ਗ੍ਰੀਨ ਚੀਜ਼ਾਂ ਆ ਗਈਆਂ। ਤਾਂ ਸੋਲੂਸ਼ਨ ਲੱਭਣ ਤੇ ਕੁਲਵੰਤ ਜੀ ਕੋਈ ਜ਼ਿਆਦਾ ਮਿਹਨਤ ਨਹੀਂ ਮਾਰਨੀ ਪੈਂਦੀ ਸਪਰਾਊਟ ਬਣਾਉਣ ਲਈ, ਹਨਾ। ਜਿਵੇਂ SDM ਹੈ, ਸਾਡੇ ਤਾਂ ਆਪ ਲੱਭਿਆ ਹੈ ਕਿ ਆਰਗੈਨਿਕ ਸਬਜ਼ੀਆਂ ਉੱਤਰਾਖੰਡ ਤੋਂ ਲਈਆਂ, ਬਹੁਤ ਸਲੋ ਹੀਟ ਤੇ ਡਰਾਈ ਕਰੀਆਂ, ਹਨਾ, ਬਹੁਤ ਸਲੋ, ਤਾਂ ਕਿ ਨਿਊਟ੍ਰੀਸ਼ਨ ਨਾ ਮਰੇ। ਉਸ 'ਚ ਅਸੀਂ ਮੋਰਿੰਗਾ ਪਾਇਆ, ਉਸ 'ਚ ਪਾਇਆ ਵੀਟ ਗ੍ਰਾਸ, ਉਹ ਤੁਹਾਡਾ ਸਲਾਦ ਬਣ ਗਿਆ। ਤਾਂ ਇਹੋ ਜਿਹੀ ਚੀਜ਼ਾਂ ਲੱਭੀਆਂ ਜਾ ਸਕਦੀਆਂ ਨੇ। ਆਪਾਂ ਨੇ ਚੀਜ਼ ਉਹ ਖਾਣੀ ਹੈ ਜਿਹੜੀ ਸਰੀਰ ਨੂੰ ਵਧਾਵੇ, ਘਟਾਵੇ ਨਾ, ਖਰਾਬ ਨਾ ਕਰੇ। ਜੀ
ਜੀ। ਤੇ ਰਵਿੰਦਰ ਸਿੰਘ ਜੀ, ਤੁਸੀਂ ਜਾਣਕਾਰੀ ਦਿੱਤੀ ਹੈ ਰਸੌਲੀਆਂ ਦੇ ਕਾਰਨ ਜਿਹੜਾ ਹੈਗਾ ਆਪਾਂ ਨੂੰ ਯੂਟਰਸ ਵੀ ਜਿਹੜੀ ਹੈ ਉਹ ਗਵਾਉਣੀ ਪੈ ਸਕਦੀ ਹੈ, ਯੂਟਰਸ ਕੱਢਣੀ ਪੈ ਸਕਦੀ ਹੈ।
ਰਿਮੂਵ ਕਰਨੀ ਪੈਂਦੀ ਜੀ।
ਤੇ ਥੋੜ੍ਹਾ ਜਿਹਾ ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ ਇਹ ਵੀ ਦੱਸ ਦਿਓ ਕਿ ਜਦੋਂ ਯੂਟਰਸ ਨਿਕਲ ਜਾਂਦੀ ਹੈ, ਕਿਉਂਕਿ ਬਹੁਤ ਸਾਰੀਆਂ ਮਾਤਾਵਾਂ ਭੈਣਾਂ ਜਿਹੜੀਆਂ ਨੇ ਉਹ ਇਸ ਮਨ ਬਣਾਈ ਬੈਠੀਆਂ ਨੇ ਸਰੀਰ ਤੋਂ ਤੰਗ ਆ ਕੇ ਵੀ ਹੁਣ ਆਪਾਂ ਬੱਚੇਦਾਨੀ ਦਾ ਆਪਰੇਸ਼ਨ ਕਰਾ ਕੇ ਕਢਾ ਦੇਣੀ। ਜਦੋਂ ਆਪਰੇਸ਼ਨ ਕਰਾ ਕੇ ਯੂਟਰਸ ਨਿਕਲ ਜਾਂਦੀ ਹੈ ਤੇ ਉਸ ਤੋਂ ਬਾਅਦ ਵੀ ਕੋਈ ਕੰਪਲਿਕੇਸ਼ਨਸ ਆਉਂਦੀਆਂ ਨੇ?
ਜੀ ਕੁਲਵੰਤ ਜੀ, ਦੇਖੋ ਕਿਆ ਹੁੰਦਾ, ਮੋਸਟਲੀ ਨਾ ਜਦੋਂ ਇਹ ਯੂਟਰਸ ਕੱਢਦੇ ਆ, ਓਵਰੀਜ਼ ਵੀ ਕੱਢ ਦਿੰਦੇ ਆ।
ਹੂੰ
ਅਗਰ ਓਵਰੀਜ਼ ਕੱਢਤੀਆਂ, ਤੁਹਾਡੀ ਬਾਡੀ ਮੈਨੋਪੌਜ਼ਲ ਹੋ ਗਈ ਇੱਕ ਤਰ੍ਹਾਂ, ਬਿਨਾਂ ਹੋਏ, ਚਾਹੇ ਤੁਸੀਂ 30 ਸਾਲ ਦੇ ਹੋ, ਚਾਹੇ 35, ਚਾਹੇ 42, ਕਿਉਂਕਿ ਬਾਡੀ ਮੈਨੋਪੌਜ਼ਲ ਹੋ ਗਈ।
ਹੂੰ
ਹੁਣ ਜਿਹੜਾ ਕੰਮ ਓਵਰੀਜ਼ ਨੇ ਕਰਨਾ ਸੀ ਉਹ ਕਿਹਨੂੰ ਕਰਨਾ ਪੈ ਰਿਹਾ? ਐਡਰੀਨਲਸ ਨੂੰ। ਤੁਹਾਨੂੰ ਨਹੀਂ ਪਤਾ 52 ਸਾਲ ਦੀ ਉਮਰ 'ਚ ਤੁਹਾਡੀ ਬਾਡੀ ਐ ਥੋੜੀ ਐਸਟ੍ਰੋਜਨ ਬਣਾਉਣੋਂ ਬੰਦ ਹੋ ਜਾਂਦੀ ਹੈ, ਬਸ ਉਹਦੀ ਜੌਬ ਕੋਈ ਹੋਰ ਲੈ ਲੈਂਦਾ। ਇਹ ਉਹ ਗੱਲ ਹੈ ਜਿਵੇਂ ਕੁਲਵੰਤ ਜੀ ਤੁਸੀਂ ਅਸਿਸਟੈਂਟ ਰੱਖਿਆ, ਜਦੋਂ ਛੁੱਟੀ ਮਾਰ ਗਿਆ ਤੁਹਾਨੂੰ ਤਾਂ ਕੰਮ ਕਰਨਾ ਪਏਗਾ, ਹੈ ਕਿ ਨਹੀਂ?
ਹੂੰ
ਜਿੱਦਣ ਐਸਟ੍ਰੋਜਨ ਬਣਨਾ ਬੰਦ ਹੋ ਗਿਆ ਓਵਰੀਜ਼ ਤੋਂ, ਐਡਰੀਨਲਸ ਜਿਹੜੇ ਕਿ ਕਿਡਨੀ ਦੇ ਉੱਪਰ ਲੱਗੇ ਹੋਏ ਨੇ ਗਲੈਂਡ, ਉਹ ਇਹ ਕੰਮ ਸ਼ੁਰੂ ਕਰ ਦਿੰਦੇ। ਹੁਣ ਗੜਬੜ ਕੀ ਹੈ, 99% ਲੋਕੀ ਸਟ੍ਰੈਸ ਤੇ ਮਾਰੇ ਹੁੰਦੇ ਨੇ, ਫੀਮੇਲਸ ਤਾਂ ਵੈਸੇ ਹੀ, ਉਹ ਐਡਰੀਨਲ ਪਹਿਲਾਂ ਹੀ ਓਵਰਲੋਡ ਸੀ, ਹੁਣ ਤੁਸੀਂ ਹੋਰ ਕੰਮ ਦਿੱਤਾ। ਹੁਣ ਕੀ ਹੁੰਦਾ, ਲੱਛਣ ਦੇਖੋ, ਤਰੇਲੀਆਂ, ਹੈ ਨਾ, ਤਰੇਲੀਆਂ ਲਾਲ, ਜਿਹਨੂੰ ਕਹਿੰਦੇ ਹੌਟ ਫਲੈਸ਼ਸ, ਬਹੁਤ ਬੁਰਾ ਮੂਡ, ਡਿਪਰੈਸ਼ਨ, ਰਾਤ ਨੂੰ ਨੀਂਦ ਆਣੀ ਬੰਦ ਹੁੰਦੀ ਹੈ, ਸਪੈਸ਼ਲੀ weight ਆਉਣਾ ਸ਼ੁਰੂ ਹੁੰਦਾ ਢਿੱਡ ਦੇ ਸਾਈਡਾਂ ਤੇ। ਇਹ ਸਾਰੇ ਐਡਰੀਨਲ ਦੇ ਸਿੰਪਟਮਸ ਨੇ। ਕੱਲੀ ਯੂਟਰਸ ਕਢਾਈ ਹੋਰ ਤਰੀਕੇ ਦੇ ਹੋ ਦੇਗੀ, ਮਗਰ ਜਦ ਯੂਟਰਸ ਦੇ ਨਾਲ ਓਵਰੀਜ਼ ਕੱਢਤੀਆਂ ਤਾਂ ਉਹ ਤਾਂ ਬਹੁਤ ਹੀ ਦਿੱਕਤ ਹੈ। ਤੇ ਡਾਕਟਰ ਇਹੋ ਜਿਹੇ ਨੇ ਜੀ, ਕਈ ਵਾਰ ਤਾਂ ਪੁੱਛਦੇ ਵੀ ਨਹੀਂ, ਉਹ ਤੁਹਾਨੂੰ ਕਹਿੰਦੇ ਆਪਰੇਸ਼ਨ ਹੈ ਤੁਹਾਡਾ, ਸਿਰਫ ਆਪਾਂ ਨੂੰ ਬੱਚੇਦਾਨੀ ਕੱਢਣੀ ਹੈ। ਇਹ ਨਹੀਂ ਪੁੱਛਦੇ, ਤੁਹਾਨੂੰ ਦੱਸਦੇ ਵੀ ਨਹੀਂ ਕਿ ਬੱਚੇਦਾਨੀ ਕੱਲੀ ਕੱਢਣੀ ਹੈ ਕਿ ਹੋਰ ਵੀ ਕੁਝ ਕੱਢਣੇ ਹੋਣਾ ਤੁਹਾਡੇ। ਤੁਹਾਡਾ ਉਹ ਬਣਦਾ ਹੈ ਨਾ ਕਿ ਤੁਸੀਂ ਆਪਰੇਸ਼ਨ ਕੀ, ਜੇ ਤੁਹਾਡੀ ਸਿਰਫ ਬੱਚੇਦਾਨੀ ਪ੍ਰੋਬਲਮ ਹੈ ਉਹ ਵੀ ਬਹੁਤ ਬੜੀ ਹੈ ਕਿ ਕੁਝ ਕਰ ਨਹੀਂ ਸਕਦੇ, ਓਵਰੀਜ਼ ਜੇ ਓਕੇ ਨੇ ਤਾਂ ਓਵਰੀਜ਼ ਕਿਉਂ ਕਢਾਈਏ, ਲੌਜਿਕ ਹੈ ਨਾ।
ਹੂੰ
ਤਾਂ ਮੈਂ ਕੋਸ਼ਿਸ਼ ਕਰੂੰਗਾ ਪਹਿਲੇ ਨੰਬਰ ਤੇ ਦੋਨੋਂ ਚੀਜ਼ਾਂ ਨੂੰ ਬਚਾ ਲਈਏ, ਓਵਰੀਜ਼ ਤੇ ਉਹਨੂੰ ਬੱਚੇਦਾਨੀ ਨੂੰ। ਮਗਰ ਅਗਰ ਗੱਲ ਬਹੁਤ ਵੱਧ ਗਈ, ਚੰਗਾ ਪੰਗਾ ਪਿਆ ਹੋਇਆ, ਤਾਂ ਆਪਾਂ ਡਾਕਟਰ ਨਾਲ ਇਹ ਕਰਾਂਗੇ ਕਿ ਕਿਹੜੀ ਚੀਜ਼ ਬਚਾਈ ਜਾ ਸਕਦੀ ਹੈ ਤੇ ਕਿਹੜੀ ਚੀਜ਼ ਕੱਢੇ ਬਿਨਾਂ ਨਹੀਂ ਸਰਦਾ, ਇਹ ਬਹੁਤ ਜ਼ਰੂਰੀ ਹੈ ਜੀ।
ਤੇ ਮੰਨ ਲਓ ਵੀ ਆਪਾਂ ਨੂੰ ਜਿਹੜੀ ਹਾਲਾਤ ਇਸ ਤਰ੍ਹਾਂ ਦੇ ਬਣ ਜਾਂਦੇ ਨੇ ਵੀ ਆਪਣਾ ਸਿਸਟਮ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਤੇ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਖਰਾਬ ਹੋ ਚੁੱਕਿਆ, ਜਾਂ ਆਪਾਂ ਨੂੰ ਇਹ ਕਿਹਾ ਜਾਂਦਾ ਵੀ ਤੁਹਾਡੇ ਹਾਲਾਤ ਜਿਹੜੇ ਨੇ ਉਹ ਖਰਾਬ ਨੇ, ਤੇ ਹਾਲਾਤ ਅਸਲ ਦੇ ਵਿੱਚ ਹੁੰਦੇ ਨਹੀਂ ਕਿਉਂਕਿ ਅੱਜ ਕੱਲ੍ਹ ਮਾਲ ਪ੍ਰੈਕਟਿਸ ਵੀ ਬਹੁਤ ਜ਼ਿਆਦਾ ਚੱਲ ਰਹੀ ਹੈ ਤੇ ਉਹਦੇ ਵਾਸਤੇ ਕਹਿ ਦਿੱਤਾ ਜਾਂਦਾ ਵੀ ਆਪਰੇਸ਼ਨ ਕਰਾਓ ਜੀ, ਤੁਸੀਂ ਕਢਾ ਦਿਓ।
ਪੁੱਛੋ ਜੀ।
ਸਾਨੂੰ ਜਿਹੜਾ ਉਹ ਕਿਹੜੇ ਹਾਲਾਤਾਂ ਦੇ ਵਿੱਚ ਕਦੋਂ ਤੱਕ ਜਿਹੜੀ ਆ ਸਾਨੂੰ ਅਸੀਂ ਸਬਰ ਕਰ ਸਕਦੇ ਹਾਂ ਵੀ ਸਾਡਾ ਜਿਹੜਾ ਹੁਣ, ਤੇ ਕਦੋਂ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਵੀ ਹੁਣ ਕੋਈ ਹੱਲ ਹੀ ਨਹੀਂ ਹੈਗਾ, ਹੁਣ ਕਢਾਉਣਾ ਹੀ ਪਏਗਾ?
ਦੇਖੋ ਕੁਲਵੰਤ ਜੀ, ਜੇ ਤੁਹਾਨੂੰ ਪੇਨ ਡਿਸਏਬਿਲਿਟੇਟਿੰਗ ਹੈ, that means ਤੁਸੀਂ ਦਿਨ 'ਚ 3 ਘੰਟੇ ਹੈ ਨਾ ਤੁਸੀਂ ਪੇਨ ਕਰਕੇ ਪਏ ਹੋ, ਤੁਹਾਡੇ ਤੋਂ ਕੰਮ ਨਹੀਂ ਹੋ ਰਿਹਾ। ਇੱਕ ਤਾਂ ਹੁੰਦਾ ਡਿਸਕੰਫਰਟ ਹੈ ਕਿ ਤੁਹਾਨੂੰ ਭਾਰ ਫੀਲ ਹੁੰਦਾ ਮਗਰ ਡਿਸਕੰਫਰਟ ਹੈ, ਕੰਮ ਚਲਾ ਲਓਗੇ, ਫਿਰ ਤਾਂ ਮੈਂ ਲਾਈਫ ਸਟਾਈਲ ਚੇਂਜ ਕਰਕੇ ਕੋਸ਼ਿਸ਼ ਕਰੂੰਗਾ ਸੈੱਟ ਕਰਨਾ। ਜੇ ਤੁਹਾਡੀ ਪੇਨ ਇਹੀ ਜਿਹੀ ਹੈ ਕਿ ਤੁਹਾਡੇ ਪੀਰੀਅਡ ਨਹੀਂ ਹਟ ਰਹੇ, ਪਹਿਲੀ ਗੱਲ ਹੈ ਨਾ, ਤੁਸੀਂ ਲੰਬੇ ਹੀ ਪੈ ਗਏ ਪੇਨ ਨਾਲ, ਜਿਹਨੂੰ ਆਪਾਂ ਐਮਰਜੈਂਸੀ ਨਹੀਂ ਕਹਿੰਦੇ, ਫਸਟ ਏਡ ਟਾਈਪ, ਉਸ ਕੰਡੀਸ਼ਨ ਤੋਂ ਇਲਾਵਾ ਮੈਂ ਹਮੇਸ਼ਾ ਪਹਿਲਾਂ ਬਚਾਉਣ ਦੀ ਕੋਸ਼ਿਸ਼ ਕਰੂੰਗਾ, ਹਮੇਸ਼ਾ।
ਤੇ ਬਚਾਉਣ ਲਈ ਕੀ ਕਰਨਾ ਪਏਗਾ ਜੇ ਤੁਹਾਡੇ ਮੁਤਾਬਕ ਜਿਹੜਾ ਹੋਏਗਾ?
ਦੇਖੋ, ਪਹਿਲੇ ਨੰਬਰ ਤੇ ਬਲੱਡ ਸ਼ੂਗਰ ਤੇ ਇਨਸੂਲਿਨ ਲੈਵਲ ਠੀਕ ਕਰਨੀ ਹੈ। ਉਹਦੇ 'ਚ ਕੀ ਹੈ, ਡਾਈਟ ਚੇਂਜ ਕਰਨੀ ਪਏਗੀ ਤੇ ਕੁਝ ਪ੍ਰੋਡਕਟਸ ਦੇਣਾ, ਮੈਂ ਦੇਣਾ ਹੀ ਦੇਣਾ। ਲਿਵਰ ਦੇ ਪ੍ਰੋਟੋਕੋਲ ਦੇ ਪ੍ਰੋਡਕਟਸ ਨੇ, fatty liver, milk thistle, potassium citrate, ashwagandha, nutritional yeast. ਨਾਲ ਮੈਂ ਦਊਂਗਾ ਆਪਣੇ ਆਹ ਕੀ ਨਾਮ ਹੈ, ਦ ਪਰਫੈਕਟ ਵੂਮਨ ਤੇ ਬਰਬਰਿਨ, ਇਹ ਤਾਂ ਮੈਂ ਘੱਟੋ ਘੱਟ ਦਊਂਗਾ ਹੀ ਦਊਂਗਾ। ਹੁਣ ਐਪਲ ਸਾਈਡਰ ਹਰ ਮੀਲ ਤੋਂ ਪਹਿਲਾਂ, ਕਿਉਂ? ਐਪਲ ਸਾਈਡਰ ਐਂਟੀ ਗਲਾਈਸੀਮਿਕ ਹੈ, ਉਹ ਬਲੱਡ ਸ਼ੂਗਰ ਨੂੰ ਡਾਊਨ ਰੱਖਦਾ, ਉੱਪਰ ਨਹੀਂ ਜਾਣ ਦਿੰਦਾ। ਮੈਂ ਉਹਨਾਂ ਨੂੰ ਨਿੰਬੂ ਬਹੁਤ ਦਊਂਗਾ, ਬਹੁਤ ਜ਼ਿਆਦਾ ਨਿੰਬੂ ਪੀਣ ਨੂੰ ਕਹੂੰਗਾ, ਕਿਉਂਕਿ ਨਿੰਬੂ ਲਿਵਰ ਤੋਂ ਫੈਟ ਚੱਕ ਦੂਗਾ ਤੇ ਉਹ ਬਾਡੀ ਦੇ ਅੰਦਰੋਂ ਫੈਟ ਕਿਸੇ ਵੀ ਚੀਜ਼ ਤੋਂ ਡਿਟਰਜੈਂਟ ਵਾਂਗੂ ਉਤਾਰ ਦਿੰਦਾ। ਮੈਂ ਇਹਨਾਂ ਨੂੰ ਖਾਣਾ ਬਹੁਤ ਜ਼ਿਆਦਾ ਚੇਂਜ ਕਰਾ ਦੂੰਗਾ ਹੌਲੀ ਹੌਲੀ 5-7 ਦਿਨ ਚ, ਕਿ ਇੰਨਾ ਨੈਚੁਰਲ ਖਾਣ ਕਿ ਬਾਡੀ ਆਪਣੇ ਨੂੰ ਰਿਪੇਅਰ ਕਰ ਸਕੇ। ਜਿਵੇਂ ਮੈਂ ਸ਼ੁਰੂ 'ਚ ਦੱਸਿਆ ਸੀ ਵੀਡੀਓ ਦੇ, ਇਹ ਜੀ ਕੋਈ ਚੀਜ਼ ਨਹੀਂ ਹੈ ਬਾਡੀ ਆਪ ਰਿਪੇਅਰ ਨਹੀਂ ਕਰ ਸਕਦੀ। ਲੋਕਾਂ ਦੀ ਪਰਸਨਲ ਵਿੰਸ ਨੇ, ਉਹਨਾਂ ਨੇ ਵੱਡੀਆਂ ਵੱਡੀਆਂ ਬਿਮਾਰੀਆਂ ਘਰ ਬੈਠੇ ਸੋਲਵ ਕਰ ਲਈਆਂ। ਕਿਉਂ? ਸਹੀ ਸੋਚਿਆ, ਸਰੀਰ ਨੂੰ ਵਿਹਲਾ ਛੱਡਤਾ ਤਾਂ ਕਿ ਬਿਮਾਰੀ ਖਾ ਜੇ। ਉਹ ਵਿਹਲਾ ਛੱਡਣ ਲਈ ਇਹਦੀ ਡਾਈਟ ਚੇਂਜ ਕਰਨੀ ਪੈਂਦੀ ਹੈ। ਤਾਂ ਬਾਰ-ਬਾਰ ਖਾਣਾ, ਗਲਤ ਖਾਣਾ, ਚੀਨੀ ਤੇ ਬਹੁਤ ਜ਼ਿਆਦਾ ਪੈਕਡ ਫੂਡ ਖਾਣਾ ਜ਼ਹਿਰ ਹੈ ਇਹੋ ਜਿਹੇ ਬੰਦੇ ਲਈ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਕ ਵਾਰ ਫੇਰ ਜਿਹੜੀ ਆ ਬਾਕਮਾਲ ਜਾਣਕਾਰੀ ਦਿੱਤੀ ਹੈ ਤੇ ਉਮੀਦ ਕਰਦੇ ਹਾਂ ਕਿ ਤੁਹਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਜਿਹੜੀ ਆ ਉਹ ਸਾਰੇ ਦਰਸ਼ਕਾਂ ਨੂੰ ਪਸੰਦ ਆਈ ਹੋਵੇਗੀ। ਜਾਂਦੇ ਜਾਂਦੇ ਆਪਣੇ ਨੰਬਰ ਤੇ ਆਪਣੀ ਡਿਟੇਲਸ ਦੇ ਦਿਓ ਤਾਂ ਕਿ ਜੇ ਕੋਈ ਸੰਪਰਕ ਕਰਨਾ ਚਾਹੇ ਤਾਂ ਕਰ ਸਕਣ।
ਜੀ ਜੀ ਕੁਲਵੰਤ ਜੀ, ਅੱਜ ਕੱਲ੍ਹ ਮੇਰੇ ਕੋਲ ਟਾਈਮ ਹੁੰਦਾ, ਜੇ ਕੋਈ ਮੈਨੂੰ WhatsApp ਤੇ ਆਪਣੀ ਪ੍ਰੋਬਲਮ ਬਾਰੇ ਡਿਸਕਸ ਕਰਨਾ ਚਾਹੁੰਦਾ ਕਿ ਮੈਂ ਕੋਚਿੰਗ ਲਵਾਂ, ਕਿ ਮੈਂ Health ਕੋਚ ਬਣਾ, ਕਿਵੇਂ ਕਰਾਂ, ਜਾਂ ਤੁਸੀਂ Health ਕੋਚ ਬਣਨ 'ਚ ਇੰਟਰਸਟਿਡ ਹੋ, ਕਿਉਂਕਿ ਮਹੀਨੇ ਡੇਢ ਮਹੀਨੇ 'ਚ ਮੈਂ ਇੰਡੀਆ ਆ ਕੇ ਬਹੁਤ ਬੜਾ ਨਵਾਂ ਪ੍ਰੋਜੈਕਟ ਚਲਾਉਣਾ, ਇੱਥੇ ਬਹੁਤ ਲੋਕਾਂ ਦੀ ਮਦਦ ਹੋ ਸਕਦੀ ਹੈ, ਤਾਂ ਤੁਸੀਂ ਕੋਚ ਟ੍ਰੇਨਿੰਗ ਪ੍ਰੋਗਰਾਮ ਲੈਣ ਲਈ ਵੀ ਮੈਨੂੰ ਮੇਰੇ ਨੰਬਰ ਤੇ 9888475000 WhatsApp message ਕਰ ਸਕਦੇ ਹੋ, 9888475000, ਪੰਜਾਬੀ 'ਚ 98884 75000।
ਬਾਕੀ ਨੰਬਰ ਆਪਣੇ 85 95 75 40 90, ਦੂਜਾ ਨੰਬਰ ਹੈ 8287014166, ਤੀਜਾ ਨੰਬਰ ਹੈ 7986112118 ਜੀ।
ਤੇ ਜਿਹੜੇ ਇਹ ਤੁਸੀਂ ਦੱਸੇ ਹੈਗੇ ਨੇ ਸਾਰੇ ਪ੍ਰੋਡਕਟ ਬਾਰੇ ਜਿੰਨਾ ਵੀ ਜਾਣਕਾਰੀ ਦੀ, ਇਹ ਤੁਹਾਡੇ ਕੋਲ ਅਵੇਲੇਬਲ ਨੇ?
ਜੀ, ਸਾਰੇ ਅਵੇਲੇਬਲ ਨੇ ਕੁਲਵੰਤ ਜੀ। ਜਿਹੜੇ ਤਿੰਨ ਨੰਬਰ ਬਾਅਦ ਚੋਂ ਦਿੱਤੇ ਨੇ, ਇਹਨਾਂ ਤੇ ਫੋਨ ਕਰਕੇ ਤੁਸੀਂ ਆਰਡਰ ਵੀ ਕਰ ਸਕਦੇ ਹੋ, ਮੰਗਾ ਸਕਦੇ ਹੋ, ਤੁਹਾਡੇ ਘਰ ਪਹੁੰਚ ਦਿੱਤੇ ਜਾਣਗੇ ਜੀ।
ਬਹੁਤ ਸ਼ੁਕਰੀਆ ਜੀ, ਬਹੁਤ ਧੰਨਵਾਦ, ਤੇ ਉਮੀਦ ਕਰਦੇ ਹਾਂ ਕਿ ਇੱਦਾਂ ਦੀਆਂ ਜਾਣਕਾਰੀਆਂ ਲੈ ਕੇ ਤੁਸੀਂ ਸਾਡੇ ਨਾਲ ਅਕਸਰ ਆਉਂਦੇ ਰਹੋਗੇ। ਸ਼ੁਕਰੀਆ,
ਮੋਸਟ welcome ਜੀ, thank you
ਧੰਨਵਾਦ। ਸੋ ਰਵਿੰਦਰ ਸਿੰਘ ਜੀ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜਾ ਕਿਸ ਤਰ੍ਹਾਂ ਅਸੀਂ ਯੂਟਰਸ ਦੀਆਂ ਸਮੱਸਿਆਵਾਂ, ਰਸੌਲੀਆਂ ਦੀਆਂ ਸਮੱਸਿਆਵਾਂ, ਸਿਸਟ, ਫਾਈਬਰਾਇਡ ਤੇ ਹੋਰ ਜਿਹੜੀਆਂ ਸਮੱਸਿਆਵਾਂ ਜਿਹਨੂੰ ਆਪਾਂ ਰਸੌਲੀਆਂ ਕਹਿੰਦੇ ਹਾਂ ਆਪਾਂ ਪੰਜਾਬੀ ਦੇ ਵਿੱਚ, ਉਹਨਾਂ ਤੋਂ ਅਸੀਂ ਕਿਸ ਤਰ੍ਹਾਂ ਛੁਟਕਾਰਾ ਪਾ ਸਕਦੇ ਹਾਂ। ਰਸੌਲੀਆਂ ਸਿਰਫ ਇੱਦਾਂ ਹੀ ਨਹੀਂ ਹੋਣੀਆਂ, ਬਾਡੀ ਦੇ ਵਿੱਚ ਯੂਟਰਸ ਦੇ ਵਿੱਚ ਵੀ ਹੁੰਦੀਆਂ ਨੇ, ਆਪਣੀ ਬ੍ਰੈਸਟ ਦੇ ਵਿੱਚ ਵੀ ਹੁੰਦੀਆਂ ਨੇ, ਤੇ ਬਾਡੀ ਦੇ ਹੋਰ ਬਹੁਤ ਸਾਰੇ ਪਾਰਟਸ ਦੇ ਉੱਤੇ ਵੀ ਜਿਹੜੀਆਂ ਇਹ ਚੀਜ਼ਾਂ ਬਣ ਜਾਂਦੀਆਂ ਹੈਗੀਆਂ ਨੇ, ਇਹ ਗਿਲਟੀਆਂ ਬਣ ਜਾਂਦੀਆਂ ਨੇ, ਜਿਹਦੇ ਨਾਲ ਅੱਗੇ ਚੱਲ ਕੇ ਪ੍ਰੋਬਲਮ ਆਉਂਦੀਆਂ ਨੇ। ਇਹਦੇ ਨਾਲ ਅੱਗੇ ਕੈਂਸਰਸ ਵੀ ਹੋ ਸਕਦੀਆਂ ਨੇ, ਜਿਹਦੇ ਕਰਕੇ ਇਨਸਾਨ ਨੂੰ ਆਪਣੀ ਜਾਨ ਵੀ ਗਵਾਉਣੀ ਪੈਂਦੀ ਹੈ। ਲੇਕਿਨ ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਉਸ ਪਰਮਪਿਤਾ ਪਰਮੇਸ਼ਵਰ ਅੱਗੇ ਕਿ ਇਹੋ ਜਿਹੀ ਹਾਲਾਤ ਜਿਹੜੇ ਨੇ ਉਹ ਕਿਸੇ ਦੇ ਨਾ ਬਣਨ, ਤੇ ਜੇਕਰ ਕਿਸੇ ਨੂੰ ਕੋਈ ਸਮੱਸਿਆ ਆ ਵੀ ਰਹੀ ਹੈ ਤਾਂ ਉਹ ਆਪਣਾ ਉਹਦਾ ਹੱਲ ਹੈ, ਉਹ ਹਾਰ ਨਾ ਮੰਨਣ। ਉਹ ਇਹ ਨਾ ਸੋਚਣ ਵੀ ਜਿਹੜੀ ਯੂਟਰਸ ਕਢਾ ਕੇ ਹੀ ਇਹਦਾ ਹੱਲ ਨਿਕਲੇਗਾ ਜਾਂ ਆਪਰੇਸ਼ਨ ਕਰਾ ਕੇ ਹੀ ਇਹਦਾ ਹੱਲ ਨਿਕਲੇਗਾ। ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਵੀ ਹੋਣਗੀਆਂ ਜਿਹਦੇ ਕਰਕੇ ਜਿਹੜੀ ਹੈ ਉਹ ਬਿਨਾਂ ਆਪਰੇਸ਼ਨ ਤੋਂ ਵੀ ਇਹਦਾ ਹੱਲ ਕੱਢਿਆ ਜਾ ਸਕਦਾ। ਕਿਉਂਕਿ ਮੈਂ ਇੱਕ ਸੀਨੀਅਰ ਡਾਕਟਰ ਦੇ ਨਾਲ ਅਕਸਰ ਇੰਟਰਵਿਊ ਕਰਿਆ ਕਰਦਾ ਸੀ ਤੇ ਉਹ ਕਹਿੰਦੇ ਸੀ ਵੀ ਬੰਦਾ ਨਹੀਂ ਬਿਮਾਰ, ਬੰਦੇ ਦਾ ਖਾਣ ਪੀਣ ਬਿਮਾਰ ਹੈ। ਤੇ ਬੰਦੇ ਦਾ ਖਾਣ ਪੀਣ ਜੇਕਰ ਆਪਾਂ ਠੀਕ ਕਰ ਲਈਏ ਤੇ ਫਿਰ ਬੰਦੇ ਨੂੰ ਠੀਕ ਕਰਨਾ ਜਿਹੜਾ ਉਹ ਬਾਡੀ ਦੇ ਆਪਣੇ ਹੱਥ 'ਚ ਹੁੰਦਾ। ਜਿਵੇਂ ਕਿ ਰਵਿੰਦਰ ਸਿੰਘ ਜੀ ਨੇ ਦੱਸਿਆ ਕਿ ਇਸ ਤੋਂ ਉੱਪਰ ਡਾਕਟਰ ਕੋਈ ਨਹੀਂ, ਬਾਡੀ ਦੇ ਉੱਪਰ ਧਰਤੀ ਦੇ ਉੱਤੇ ਕੋਈ ਵੀ ਡਾਕਟਰ ਨਹੀਂ। ਕਿਉਂਕਿ ਅਗਰ ਸਾਇੰਸ ਦੀ ਗੱਲ ਕਰੀਏ ਤਾਂ ਸਾਇੰਸ ਜਿਹੜੀ ਹੈ ਉਹ ਹਾਲੇ ਤੱਕ ਬਾਡੀ ਨੂੰ ਸਿਰਫ 2% ਹੀ ਸਮਝ ਸਕੀ ਹੈ, ਤੇ ਬਾਕੀ ਦਾ 98% ਜਿਹੜਾ ਬਾਡੀ ਨੂੰ ਸਮਝ ਹੀ ਨਹੀਂ ਸਕੀ।
ਜੀ।
ਤੇ ਸੋਚ ਕੇ ਦੇਖੋ ਵੀ 2% ਸੋਚ ਸਮਝ ਕੇ ਵੀ ਜੇ ਐਡੇ ਐਡੇ ਵੱਡੇ ਦਾਅਵੇ ਕੀਤੇ ਜਾ ਸਕਦੇ ਨੇ, ਤੇ ਹਾਲੇ ਤਾਂ ਬਾਡੀ 98% ਪਈ ਹੈ। ਦਾ ਮਤਲਬ ਕੌਣ ਕੀ ਹੈ ਕਿ 98% ਜਿਹੜਾ ਡਾਕਟਰ ਹੈ ਉਹ ਬਾਡੀ ਖੁਦ ਹੈ, ਤੇ ਬਾਹਰ ਬੈਠੇ ਡਾਕਟਰ ਸਿਰਫ 2% ਜਾਣਦੇ ਨੇ ਉਹਦੇ ਬਾਰੇ। ਤੋ ਲਿਹਾਜ਼ਾ ਉਹਨੂੰ ਮਟੀਰੀਅਲ ਪ੍ਰੋਵਾਈਡ ਕਰਾਈਏ ਬਾਡੀ ਨੂੰ ਤਾਂ ਕਿ ਉਹ ਆਪਣੇ ਆਪ ਨੂੰ ਖੁਦ ਹੀਲ ਕਰ ਸਕੇ। ਤੇ ਜੇਕਰ ਬਾਹਰ ਬੈਠੇ ਵੀ ਕਿਸੇ ਬੰਦੇ ਨੂੰ ਸੰਪਰਕ ਕਰਨਾ ਤਾਂ ਜਿਵੇਂ ਕਿ ਜਾਣਕਾਰੀ ਦਿੱਤੀ ਹੈ ਰਵਿੰਦਰ ਸਿੰਘ ਜੀ ਨੇ, ਇਹਨਾਂ ਨੂੰ ਸੰਪਰਕ ਕੀਤਾ ਜਾ ਸਕਦਾ ਤੇ ਇਹ ਤੁਹਾਡੀ ਸਮੱਸਿਆ ਦਾ ਹੱਲ ਜਿਹੜਾ ਉਹ ਬਿਨਾਂ ਦਵਾਈ ਤੋਂ, ਬਿਨਾਂ ਕਿਸੇ ਆਪਰੇਸ਼ਨ ਤੋਂ ਵੀ ਕਰਵਾ ਸਕਣਗੇ ਬਾਡੀ ਨੂੰ ਠੀਕ ਕਰਕੇ। ਸੋ ਫਟਾਫਟ ਫੋਨ ਚੱਕੋ ਜੀ, ਜ਼ਿਆਦਾ ਤੋਂ ਜ਼ਿਆਦਾ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿੰਨਾ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਉਨਾ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇਗੀ, ਜਿੰਨਾ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇਗੀ ਉਨਾ ਕੋਈ ਨਾ ਕੋਈ ਇਸ ਵੀਡੀਓ ਨੂੰ ਖੋਲ ਕੇ ਜ਼ਰੂਰ ਵੇਖੇਗਾ। ਤੇ ਜੇਕਰ ਇੱਕ ਬੰਦੇ ਨੇ ਵੀ ਇਸ ਵੀਡੀਓ ਨੂੰ ਖੋਲ ਕੇ ਵੇਖਿਆ ਤੇ ਉਸ ਨੇ ਆਪਣੀ ਸਮੱਸਿਆ ਦਾ ਹੱਲ ਖੁਦ ਕੱਢ ਲਿਆ ਜਾਂ ਰਵਿੰਦਰ ਸਿੰਘ ਜੀ ਦੇ ਵਰਗੇ ਐਕਸਪਰਟ ਦੇ ਨਾਲ ਮਿਲ ਕੇ ਆਪਣੀ ਸਿਹਤ ਨੂੰ ਠੀਕ ਕਰ ਲਿਆ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ channel news Asia Punjabi, news Asia Hindi, ਆਵਾਜ਼ੇ ਪੰਜਾਬ, ਫੇਸਬੁੱਕ ਪੇਜ NEWS ASIA PUNJABI ਤੇ ਫੇਸਬੁੱਕ ਪੇਜ NEWS ASIA Hindi ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।